ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਕਹਿੰਦੇ ਵੀ ਸਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਟੌਪ ਤੋਂ ਟੌਪ ਦੇ ਨਗੀਨੇ ਦਿਖਾ ਦੂੰਗਾ ਅੱਜ, ਜਿਨ੍ਹਾਂ 'ਚ ਹੀਫਰ ਵੀ ਮਿਲੂ, ਪਹਿਲਣਾ ਸੂਈਆਂ ਹੋਈਆਂ ਵੀ ਮਿਲਣਗੀਆਂ, ਸੂਣ ਵਾਲੀਆਂ ਵੀ ਮਿਲਣਗੀਆਂ। ਕੁਆਲਿਟੀ ਆ ਨਾ ਜਿਹੜੀ ਸੱਜਣੋ, ਫਿਰ ਐਂਡ ਤੋਂ ਐਂਡੇ ਦਿਖਾ ਦੂੰਗਾ ਤੁਹਾਨੂੰ। ਇਹਦੇ ਨਾਲ ਦੇ ਤੋਹਫੇ ਵੀ ਦਿਖਾਊਂਗਾ ਜਿਵੇਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਰੇਟ ਆ ਜਿਹੜਾ, ਰੇਟ ਪ੍ਰਦੀਪ ਕਹਿੰਦਾ ਸਾਰੀਆਂ ਦਾ ਮੱਲਾ ਵੀਡੀਓ 'ਚ ਹੀ ਕਰਨਾ। ਕੋਈ ਲੱਖ ਦੀ ਹੋਵੇ, ਡੇਢ ਦੀ ਹੋਵੇ, ਚਾਹੇ ਪੰਜ ਲੱਖ ਦੀ ਹੋਵੇ, ਰੇਟ ਸਾਰੇ ਵੀਡੀਓ 'ਚ ਹੀ ਕਰਾ ਦਾਂਗੇ। ਇੱਕ ਦਿਖਾਵਾਂਗੇ ਗਿਰਲੈਂਡੋ ਦਾ ਤੋਹਫਾ ਤੇ ਬਾਕੀ ਆ ਜਾਓ, ਗੱਲਬਾਤ ਬਾਈ ਨਾਲ ਕਰਾ ਦਾਂਗੇ ਆ। ਲੈ ਆ ਜਾ ਫਿਰ। ਕਹਿੰਦੇ ਵੀ ਅੱਜ ਕੈਮਰਾਮੈਨ ਨਾ ਬੁੱਗਰ ਵਾਲਾ ਗੱਗੀ ਆ ਆਪਣੇ ਨਾਲ, ਆਪਣਾ ਬੰਦਾ ਗਿਆ ਹੋਇਆ। ਹੋਰ ਪ੍ਰਦੀਪ ਕਿਵੇਂ ਆ?
ਬਹੁਤ ਵਧੀਆ ਵੀਰੇ, ਕਿਰਪਾ ਪਰਮਾਤਮਾ ਦੀ, ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾਲ ਨਾਲ ਗੱਗੀ ਕੇਰਾਂ ਤੋਹਫਿਆਂ ਤੇ ਮਾਰਦੇ ਕੈਮਰਾ ਫੇਰ, ਕਿਉਂਕਿ ਅਸੀਂ ਤਾਂ ਰੋਜ਼ ਦਿਖਦੀ ਰਹਿੰਦੇ ਆ। ਇੱਥੋਂ ਕਰ ਲਈ ਪ੍ਰਦੀਪ ਸ਼ੁਰੂ ਆ ਗਿਰਲੈਂਡੋ ਤੋਂ।
ਹਾਂ ਹਾਂ ਬਾਈ ਸਾਰੇ।
ਆ ਜਾ ਗੱਗੀ ਮੁੜਿਆ ਫਿਰ, ਆਹ ਦਿਖਾ ਦੇ ਵੱਛੀ ਸਮਾਰ ਕੇ। ਆਰਡਰ ਕੁਆਲਿਟੀ ਤੇ ਮਾਰ ਦੇ ਪਹਿਲਾਂ ਕੈਮਰਾ ਇਹਦੀ ਤੇ। ਆਰਡਰ ਕੁਆਲਿਟੀ ਦਿਖਾ ਦੇ, ਸਫਾਈ ਦਿਖਾ ਦੇ ਪਹਿਲਾਂ ਇਹਦੀ ਵਿੱਚ ਸਫਾਈ ਕਿੰਨੀ ਆ। ਸੂਆ ਕਿਹੜਾ ਪ੍ਰਦੀਪ?
ਬਾਈ ਇੱਕ ਮੇਨ ਗੱਲ ਸਭ ਤੋਂ ਪਹਿਲਾਂ ਤਾਂ ਇਹ ਆ, ਦੇਖ ਆਪਣੀ ਆਦਤ ਆ ਸ਼ੁਰੂ ਤੋਂ ਦੇਖਣਾ, ਆਪਣਾ ਰੇਟ ਆਪਾਂ ਵੀਡੀਓ 'ਚ ਹੀ ਕਰਨੇ ਹੁੰਦੇ ਆ।
ਠੀਕ ਆ ਗੱਲ,
ਜਿਹੜੇ ਵੀਰਾਂ ਤੋਂ ਆਪਾਂ ਜਾਨਵਰ ਖਰੀਦਦੇ ਉਹਨਾਂ ਨੂੰ ਵੀ ਇਹ ਗੱਲ ਦਾ ਪਤਾ। ਦੇਖ ਵੀਰੇ, ਜਿਹੜਾ ਦੋ ਲੱਖ ਦਾ ਜਾਨਵਰ ਆ ਉਹ ਦੋ ਦਾ ਗਾ, ਲੱਖ ਵਾਲਾ ਲੱਖ ਦਾ।
ਠੀਕ ਆ ਗੱਲ,
ਵਿੱਚ ਬਹੁਤ ਤਰ੍ਹਾਂ ਦੀ ਦੁਨੀਆ ਕਹਿਣ ਵਾਲੇ ਬਾਈ ਰੇਟ ਜ਼ਿਆਦਾ। ਵੀਰੇ ਦੇਖ, ਜਿਹੜਾ ਅੱਜ ਦੇ ਟਾਈਮ 'ਚ ਬਰੀਡ ਵਾਲਾ ਜਾਨਵਰ ਆ ਉਹ ਤੇ ਪੈਸੇ ਲੱਗਦੇ।
ਠੀਕ ਆ ਗੱਲ,
ਜਿਹੜਾ ਕਹਿੰਦੇ ਰੇਟ ਜ਼ਿਆਦਾ ਕਹਿੰਦੇ ਹੁੰਦੇ ਨੇ, ਜੇ ਉਹਨਾਂ ਦੇ ਘਰੇ ਤਿਆਰ ਬਰੀਡ ਦੀ ਵੱਛੀ ਹੋਵੇ ਪਹਿਲਣ, ਜੇ ਦੋ ਲੱਖ ਵਾਲੇ ਤਾਂ ਆਪਾਂ ਦੋ ਦੀ ਲੈ ਕੇ ਆਵਾਂਗੇ, ਆਪਣਾ ਵਾਅਦਾ ਹੈਗਾ ਤੇਰੀ ਵੀਡੀਓ 'ਚ।
ਠੀਕ ਆ ਗੱਲ। ਇੱਕ ਗੱਲ ਆ, ਹੀਰਾ ਹੀਰੇ ਦੇ ਮੁੱਲ ਵਿਕੂਗਾ, ਚਾਂਦੀ ਚਾਂਦੀ ਦੇ ਮੁੱਲ ਵਿਕੂਗੀ।
ਚਾਂਦੀ ਚਾਂਦੀ ਦੇ ਮੁੱਲ 'ਚ।
ਮਾਰਕੀਟ ਰੇਟਾਂ ਦਾ ਸਭ ਨੂੰ ਪਤਾ।
ਹਾਂ, ਇਹਨਾਂ 'ਚ ਗੁਰੀ ਮੇਨ ਵੀਰੇ ਚਾਰ ਕੁ ਜਾਨਵਰ ਇਦਾਂ ਦੇ ਨੇ ਵੀ ਜਿਨ੍ਹਾਂ ਦੇ ਆਪਾਂ ਪਰਸੋਂ ਆਪਣੇ ਘਰੇ ਬੀਮੇ ਕਰਵਾਏ ਆ।
ਤਾਂ ਤੋੜ ਦੇ ਚੋਬਰਾ ਫਿਰ ਗਿਰਲੈਂਡੋ ਹੀ ਤੋੜ ਦੇ। ਓਕੇ,
ਵੀ ਕਈ ਵਾਰ ਅੱਗੇ ਵੀਰ ਆਹ ਵੱਛੀ ਆ, ਦੋ ਤਿੰਨ ਆਪਾਂ ਨਾਲ ਹੁੰਦੇ ਦੱਸ ਦਾਂਗੇ ਵੀ ਕੱਲ ਨੂੰ ਕਈ ਵਾਰ ਕੋਈ ਵੀਰ ਲੈ ਕੇ ਜਾਂਦਾ ਵੀ ਉਹ ਆਪਣੇ ਨਾਮ ਤੇ ਬੀਮੇ ਹੋਏ ਹੋਏ ਆ।
ਹਾਂਜੀ, ਠੀਕ ਆ, ਹਾਂਜੀ।
ਤੇ ਬੱਚੇ ਕਰਕੇ ਥੋੜਾ ਜਿਹਾ ਅੰਦਰ ਨੂੰ ਭੱਜਦੀ ਆ।
ਠੀਕ ਆ। ਸੂਈ ਹੋਈ ਆ?
ਇਹ ਤਾਜ਼ੀ ਸੂਈ ਹੋਈ ਆ ਤਿੰਨ ਦਿਨਾਂ ਦੀ, ਪਹਿਲਣ ਚਾਰ ਦੰਦ, ਬਹੁਤ ਟੌਪ ਦੇ ਬੰਦਿਆਂ ਕੋਲੋਂ ਲਈ ਆ ਇਹ ਵੱਛੀ।
ਸੂਆ ਕਿਹੜਾ? ਚਾਰ ਦੰਦ ਸੂਆ ਪਹਿਲਾ। ਠੀਕ ਆ ਜੀ,
ਤੇ ਮੰਨ ਕੇ ਉਹਨਾਂ ਕੋਲੇ ਗਰਲੈਂਡੋ ਦੀ ਬਰੀਡ ਬਹੁਤ ਆ, ਪਤਾ ਬੱਚਾ ਨਾਲ ਲੈ ਲੈਂਦਾ ਇਹਦਾ ਯਾਰ।
ਠੀਕ ਆ ਗੱਲ,
ਤੇ ਮੰਨ ਕੇ ਵੀ ਆਪਣਾ ਸਰਦਾਰਾਂ ਤੋਂ ਲਈ ਆ, ਆਪਾਂ ਐਡਰੈਸ ਦੇ ਦਾਂਗੇ ਮਾਲਕਾਂ ਦਾ।
ਠੀਕ ਆ ਜੀ,
ਇਹਦਾ ਰੇਟ ਤਾਂ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਕਰਦੇ ਆ।
ਠੀਕ ਆ ਜੀ,
ਬਾਕੀ ਜਮਾ ਜਿਹੜਾ ਲੈਣ ਦੇਣ ਵਾਲਾ ਰੇਟ ਹੋਊਗਾ ਉਹ ਮੰਨ ਕੇ ਵੀ ਬਾਈ ਇਹਦਾ ਨੱਬੇ ਹਜ਼ਾਰ ਰੁਪਇਆ ਰੇਟ।
ਹਾਂਜੀ। ਉਹ ਰੇਟ ਹੈਗਾ ਗਿਰਲੈਂਡੋ ਦਾ ਨੱਬੇ ਹਜ਼ਾਰ।
ਹਾਂ,
ਲੈ ਮੱਲਾ ਗਿਰਲੈਂਡੋ ਲੈ ਆਈ, ਫੇਰ ਦਿਖਾਵਾਂਗੇ।
ਬੱਚੇ ਨਾਲ ਬਾਹਰ ਨਹੀਂ ਪਤਾ।
ਹੁਣ ਮਾਰਦੇ ਗੱਗੀ ਫਿਰ ਦੋ ਨੰਬਰ ਤੇ।
ਇਹ ਗੁਰੀ ਵੀਰੇ ਰੀਜਨਲ ਚਾਰ ਦੰਦ ਹੀਫਰ ਆ, ਇਹਦਾ ਵੀ ਬੀਮਾ ਕਰਵਾਇਆ ਵੀਰ।
ਅੱਛਾ, ਓਕੇ,
ਜਿਹੜੇ ਜਿਹੜੇ ਆਪਣੇ ਹੋਏ ਹੋਏ ਆ, ਆਪਾਂ ਕੱਲ ਨੂੰ ਵੀਰ ਅੱਗੇ ਕੋਈ ਲੈ ਕੇ ਜਾਊਗਾ, ਦੇਖੋ ਆਪਣੇ ਤਾਂ ਇਹ ਕੰਮ ਨਹੀਂ ਆਉਣਾ ਹਨਾ ਉਹ ਚੀਜ਼।
ਠੀਕ ਆ ਗੱਲ ਆ।
ਤੇ ਵੀਰੇ ਰੀਜਨਲ ਚੌਗੀ ਆ, ਸੱਤ ਮਹੀਨਿਆਂ ਦੀ ਪ੍ਰੈਗਨੈਂਟ ਆ, ਫੁੱਲ ਹਾਈਟ ਆ।
ਸੱਤ ਮਹੀਨਿਆਂ ਦੀ ਗੱਬਣ, ਚਾਰ ਦੰਦ ਤੇ ਬਿਊਟੀ ਵਾਲੇ ਪੱਖ ਤੋਂ ਗੱਲ ਕਰ ਲਾਂ, ਬਾਡੀ ਦੇ ਸਟਰਕਚਰ ਤੋਂ ਕਰ ਲਾਂ ਤੇ ਗੱਗੀ ਇਹਦੇ ਲੈਗ ਸਕੋਰ ਤੋਂ ਗੱਲ ਕਰ ਲਈਏ, ਐਂਡਾ ਕੰਮ।
ਇਹ ਮੇਨ ਗੱਲ ਐ ਆ ਬਾਈ ਵੀ ਜਿਵੇਂ ਹੁਣ ਆਪਣੇ ਕੋਲ ਆਪਾਂ ਇਹ ਤੋਂ ਬਾਅਦ ਚ ਵੱਡੀਆਂ ਵੱਛੀਆਂ ਦਿਖਾਵਾਂਗੇ, ਜਿਵੇਂ ਦੋ ਦੋ ਲੱਖ ਦੇ ਜਾਨਵਰ ਆ ਵੀਰੇ, ਵਿੱਚ ਬੰਦੇ ਨਹੀਂ ਉਹਨਾਂ ਪੈਸਾ ਇਨਵੈਸਟ ਕਰ ਸਕਦੇ।
ਠੀਕ ਆ ਗੱਲ,
ਵੀਰ ਹਰੇਕ ਦਾ ਸ਼ੌਂਕ ਹੁੰਦਾ ਵੀ ਯਾਰ ਅੱਜ ਦੇ ਟਾਈਮ 'ਚ ਹਰ ਵੀਰ ਦਾ ਸ਼ੌਂਕ ਆ ਆਪਣੇ ਘਰੇ ਬਰੀਡ ਹੋਵੇ।
ਠੀਕ ਆ ਗੱਲ,
ਜਿਵੇਂ ਅੱਜ ਜਿਵੇਂ ਇਦਾਂ ਦੇ ਬੱਚੇ ਦੇ ਕੋਈ ਅਗਲਾ ਬਾਈ ਪੈਸੇ ਇਨਵੈਸਟ ਕਰਦਾ, ਓਰੀਜਨਲ ਚਾਰ ਦੰਦ ਫੁੱਲ ਸਾਈਜ਼ ਵੱਛੀ ਆ, ਪ੍ਰੋਪਰ ਸਾਰੇ ਰਿਕਾਰਡ ਵਾਲੀ ਆ ਬਾਈ।
ਠੀਕ ਆ ਗੱਲ।
ਤੇ ਜਾਨ ਵੀ ਫੁੱਲ ਆ ਤੇ ਬਿਊਟੀ ਵੀ ਫੁੱਲ ਆ।
ਫੁੱਲ ਹਾਈਟ ਵਾਲੀ ਆ ਬਾਈ। ਹਾਂ ਬਾਈ,
ਇੱਕ ਗੱਲ ਦੱਸਦਾ ਨਾ, ਬਿਊਟੀ ਵਾਲੇ ਵੀ ਮਿਲਣਗੇ, ਮਿਲਕ ਲੈਣ ਵਾਲੇ ਵੀ ਮਿਲਣਗੇ ਤੇ ਨਸਲਾਂ ਵੀ ਟੌਪ ਤੋਂ ਟੌਪ ਹੀ ਮਿਲਣਗੀਆਂ ਹਰੇਕ ਪੱਖ ਤੋਂ।
ਦੇਖਿਆ ਕਿ ਬਾਈ ਅੱਜ ਤੱਕ ਇਹੀ ਕੁਛ ਹੀ ਦੇਖਿਆ।
ਨੌਕਰੀਆਂ ਬਸ਼ੇਰੀਆਂ ਵਰਗੀਆਂ ਬੱਚੀਆਂ ਦਿਖਾ ਦਾਂਗੇ ਅੱਜ ਤੁਹਾਨੂੰ, ਬਿਲਕੁਲ ਐਨ ਟਿਪ ਟੌਪ। ਇਹਦੇ ਪੈਸੇ ਕਿੰਨੇ ਲਵਾਂਗੇ ਪ੍ਰਦੀਪ?
ਇਹਦਾ ਬਾਈ ਲੈਣ ਦੇਣ ਰੇਟ ਆ ਜਿਹੜਾ ਪਚੱਤਰ ਹਜ਼ਾਰ ਰੁਪਏ ਬੱਚੀ ਦਾ। ਹੁਣ ਉਹ ਵੱਡੀਆਂ ਬੱਚੀਆਂ 'ਚ ਖੜ ਗਈ, ਦੇਖੋ ਦੋ ਦੋ ਲੱਖ ਦੇ ਜਾਨਵਰ ਆ ਜਿਹਨਾਂ 'ਚ ਖੜੀ ਆ, ਓਡੀ ਹਾਈਟ ਅੱਜ ਆ ਉਹਦੀ ਬੱਚੀ ਦੀ।
ਇਹ ਦੇਵਾਂਗੇ ਪਚੱਤਰ ਦੀ, ਬੀਮਾ ਨਾਲ ਹੋਇਆ ਹੋਇਆ।
ਹਾਂ ਬਾਈ, ਨੇੜੇ ਰੱਖੀ ਜੱਸੀ ਵੀਰੇ, ਬੀਮਾ ਆਪਣਾ ਆਪਣੇ ਨਾਂ ਤੇ ਹੋਇਆ ਹੋਇਆ। ਕੱਲ ਨੂੰ ਪ੍ਰਮਾਤਮਾ ਨਾ ਕਰੇ ਇਹਦੀ ਉਮਰ ਲੰਬੀ, ਕੋਈ ਗੱਲਬਾਤ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਵੀਰੇ, ਉਹ ਪ੍ਰੋਪਰ ਆਪਣੇ ਰਿਕਾਰਡ ਤੇ ਚੜੀ ਹੋਈ ਆ ਵੀ ਕੋਈ ਦਿੱਕਤ ਨਹੀਂ ਵੀਰੇ।
ਉਹ ਫਿਰ ਪ੍ਰਦੀਪ ਕਿੰਨੇ ਕ ਪੈਸੇ ਦੇ ਦਿੰਦੇ ਬੀਮੇ ਵਾਲੇ?
ਯਾਰ ਬਜਾਜ ਕੰਪਨੀ ਦਾ ਬੀਮਾ ਹੋਇਆ, ਇਹ ਜਿਹੜੀ ਪਹਿਲਾਂ ਗਰਲੈਂਡੋ ਆਏ ਆ, ਅੱਗੇ ਤਿੰਨ ਜਾਨਵਰ ਹੋਰ ਆ ਜਿਨ੍ਹਾਂ ਦੇ ਆਪਾਂ ਕਰਵਾਏ ਆਗੇ ਹਨਾ, ਦੋ ਜਾਨਵਰ ਚਲੇ ਗਏ ਕੱਲ।
ਠੀਕ ਆ ਗੱਲ। ਬੀਮੇ ਦੇ ਅੱਡ ਤਾਂ ਨਹੀਂ ਲੈਂਦਾ ਪਚੱਤਰ ਤੋਂ ਬਿਨਾਂ?
ਨਹੀਂ ਬਾਈ, ਕੁਝ ਨਹੀਂ ਲੈਣਾ ਆਪਾਂ ਨੇ ਤਾਂ ਬਾਈ, ਦੱਸਿਆ ਦੇਖ ਆਪਣੇ ਕੰਮ ਨਹੀਂ ਹੈਗਾ, ਆਪਾਂ ਟੈਗ ਲਾ ਲਈਏ, ਕੋਈ ਕੰਮ ਨਹੀਂ ਆਪਣੇ।
ਠੀਕ ਹੈ, ਠੀਕ ਆ ਗੱਲ,
ਜਿਹੜਾ ਕੰਮ ਆਪਾਂ ਕਰਵਾ, ਵੈਕਸੀਨੇਸ਼ਨ ਸਾਰੀਆਂ ਦੀ ਹੋਈ ਹੋਈ ਆ।
ਠੀਕ ਆ ਗੱਲ।
ਹਾਂਜੀ,
ਤੇ ਬੀਮੇ ਦੇ ਨਾਲ ਵਾਲੀਆਂ ਗਾਵਾਂ ਮਿਲਣਗੀਆਂ ਵਿਦ ਬੀਮਾ ਤੇ ਵਿਦ ਕੁਆਲਿਟੀ।
ਬਰੀਡ ਦੇਖ ਗੁਰੀ, ਕਹਿਣ ਦੀ ਗੱਲ ਨਹੀਂ ਹੁੰਦੀ ਵੀਰੇ, ਬਰੀਡ ਦੇਖ ਅੱਗੋਂ ਅੱਗੋਂ ਪਿੱਛੋਂ ਤੁਰ ਤੱਕ ਵੇਖ ਲੈ ਕੀ ਚੀਜ਼ ਆ।
ਲੈ ਆ ਗੱਗੀ ਇਧਰਲੇ ਬੰਨੇ, ਇਹ ਇੱਥੋਂ ਮਾਰ ਐ ਸਮਾਰ ਕੇ ਲੰਬਾਈ ਲੰਬੂਈ ਦਿਖਾ ਦੇ ਐਨ ਗੌਰ ਨਾਲ ਪੂਰੀ ਨਾਲ।
ਕੋਈ ਇਹਦੇ ਐਕਸਟਰਾ ਸਾਂਗ ਨਹੀਂ ਵੀ ਨੀਚੋਂ ਕਈ ਵਾਰ ਸਾਂਗ ਸੂੰਗ ਹੁੰਦੀ ਹੈ ਜਾਨਵਰ ਦੇ।
ਠੀਕ ਆ ਜੀ।
ਲੈਗ ਲੁੱਗ ਸਕੋਰ ਬਰੀਕ ਬਿਲਕੁਲ ਐ, ਬਹੁਤ ਵਧੀਆ ਢਾਂਚੇ ਦੀ ਬੱਚੀ ਆ।
ਕਰੇ ਜਚੂਗੀ ਖੜੀ, ਕਹਿਣ ਦਾ ਭਾਵ ਨਾਲੇ ਇਹਦੀ ਗਰੰਟੀ ਵੀ ਆ, ਬੀਮੇ ਵਾਲਾ ਸੀਨ ਆ ਇਹਦਾ।
ਹਾਂ ਬਾਈ, ਹਾਂ ਦੋਨੇ ਚੀਜ਼ਾਂ ਨੇ, ਡਰਨ ਦੀ ਲੋੜ ਨਹੀਂ ਆ।
ਪੈਸੇ ਲਾ ਕੇ ਡਰਨ ਡੁਰਨ ਵਾਲਾ ਕੰਮ ਨਹੀਂ ਹੈਗਾ, ਤੁਹਾਡੀ ਜੇਬ 'ਚ ਹੀ ਨੇ ਪੈਸੇ। ਤੇ ਹੁਣ ਮਾਰਦੇ ਇੱਥੇ ਕੈਮਰਾ।
ਇਹ ਬੈਡ ਬਾਈ, ਇਹ ਬੈਡ ਵੀਰੇ ਕੱਚੀ ਆ, ਆਪਣੇ ਇੱਥੇ ਨੇੜਿਓਂ ਲੋਕਲ ਲਈ ਆ। ਤੈਨੂੰ ਪਤਾ ਜਿਹੜਾ ਜਾਨਵਰ ਫਾਰਮ ਦਾ ਆਪਾਂ ਫਾਰਮ ਦਾ, ਇਹ ਛੋਟੀ ਵੀਰ ਤੋਂ ਲਈ ਆ ਬਾਈ, ਤੇ ਮਾਲਕਾਂ ਦਾ ਆਪਾਂ ਐਡਰੈਸ ਵੀ ਦੇ ਦਾਂਗੇ।
ਠੀਕ ਆ, ਠੀਕ ਆ ਗੱਲ,
ਤੇ ਇਹਦਾ ਮੰਨ ਕੇ ਵੀਹ ਬਾਈ ਦਿਨ ਰਹਿੰਦੇ ਆ।
ਠੀਕ ਆ ਜੀ। ਤੋਰੀ ਬਾਈ।
ਦੁੱਧ ਇਹਦਾ ਮੰਨ ਕੇ ਸਤਾਈ ਅਠਾਈ ਕਿਲੋ ਦਿੱਤਾ ਹੋਇਆ ਕਰਮ ਵਾਲੀ ਦਾ। ਤੇ ਇਹ ਇਹਦਾ ਬਾਈ ਦੂਜਾ ਸੂਆ।
ਸੂਆ ਕਿਹੜਾ ਪ੍ਰਦੀਪ ਇਹਦਾ? ਦੂਜਾ ਸੂਆ।
ਹਾਂ
ਹਾਂ, ਇਹਨੂੰ ਮੈਂ ਤਾਂ ਕਹਿੰਦਾ ਵੀ ਲੋਕਲ ਹੈ ਇਹਨੂੰ ਮੰਨ, ਉਹਨੂੰ ਤੂੰ ਤਕੜਾ ਫਾਰਮਰ ਹੀ ਮੰਨ ਜਿਹਨੇ ਤਿਆਰ ਕਰਿਆ ਤੋਹਫਾ।
ਨਹੀਂ ਹੈ ਹੈ ਤਾਂ ਫਾਰਮ ਵੀਰੇ ਬਹੁਤ ਵਧੀਆ ਬੰਦਿਆਂ ਵੀਰ ਤੋਂ ਲਈਆਂ ਦੋਨੇ ਜੋੜਾ। ਉਹਨੇ ਇੰਨੀ ਕੁ ਸਹਿਤੀ ਦਿੱਤੀ ਆ, ਕਹਿੰਦਾ ਵੀਰ ਜਿੱਦਣ ਤਿਆਰ ਹੋਈਆਂ ਵੀ ਵੱਖਰੀ ਚੀਜ਼ ਬਣਨ ਵਾਲੀਆਂ ਗਾਵਾਂ ਨੇ ਮੇਰੀਆਂ, ਦੇਖੀਆਂ ਵੀ ਆਪਦੇ ਘਰ ਦੀਆਂ ਨੇ।
ਠੀਕ ਆ ਜੀ, ਹਾਂਜੀ, ਠੀਕ ਆ ਗੱਲ,
ਵੀ ਇਹਦਾ ਜਿਹੜਾ ਵਾਜਬ ਰੇਟ ਆ ਵੀਰੇ ਬਿਆਸੀ ਹਜ਼ਾਰ ਰੁਪਿਆ। ਨਾਲੇ ਹੁਣ ਅਗਲਾ ਵੀਡੀਓ ਦੇਖ ਲੈਂਦਾ ਬਾਈ, ਮੇਨ ਗੱਲ ਹੁੰਦੀ ਆ ਗੁਰੀ ਵੀਰੇ, ਅਗਲਾ ਵੀਡੀਓ ਦੇਖਦਾ।
ਠੀਕ ਆ ਗੱਲ। ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਬਾਈ। ਹਾਂਜੀ ਹਾਂਜੀ,
ਹੁਣ ਜਿਵੇਂ ਆਪਾਂ ਵੀਰ ਤੋਂ ਲਈਆਂ ਨਾ, ਅਗਲਾ ਇਹ ਨਹੀਂ ਕਹਿ ਸਕਦਾ ਵੀ ਪ੍ਰਦੀਪ ਵਰਗੇ ਨੇ ਕੋਈ ਦਸ ਹਜ਼ਾਰ ਨਫਾ ਮੰਗ ਲਿਆ ਇਹਦਾ, ਹਨਾ।
ਠੀਕ ਹੈ। ਵੀ ਐ ਐ ਨਹੀਂ ਹੈਗਾ ਵੀ ਇਹ ਨਫੇ ਚ ਕੋਈ ਦਸ ਵੀਹ ਹਜ਼ਾਰ ਪਾ ਲਿਆ।
ਹਾਂ ਬਹੁਤ ਵਧੀਆ ਬੱਚੀ ਹੈ ਬਾਈ, ਜੇ ਕੋਈ ਸਾਂਭ ਕੇ ਅੱਜ ਲਊਗਾ ਇਦਾਂ ਦਾ ਨਾਰਮਲ ਮੌਕੇ ਤੇ ਲੱਖ ਰੁਪਏ ਦਾ ਜਾਨਵਰ ਵੀਰੇ ਨਾਰਮਲ ਹੋਇਆ ਪਿਆਗਾ।
ਇਹਦਾ ਲਵਾਂਗੇ ਬਿਆਸੀ।
ਹਾਂ ਬਾਈ, ਬਹੁਤ ਚੰਗੀ ਬੱਚੀ ਤਿਆਰ ਹੋਊਗੀ, ਪੱਚੀ ਕਿਲੋ ਦੁੱਧ ਦੀ ਤਾਂ ਮੇਥੋਂ ਗਾਰੰਟੀ ਤੇ ਲੈ ਜਿਹੜਾ ਵੀਰ ਮਰਜ਼ੀ ਲੈ।
ਦੋ ਹਜ਼ਾਰ ਡਾਉਂਦੇ ਨਹੀਂ ਉਤਲਾ ਇਹਦਾ ਹੈ ਆ, ਦੋ ਹਜ਼ਾਰ ਡਾ ਦਾਂਗੇ, ਕੋਈ ਗੱਲ ਨਹੀਂ ਸੱਜਣੋ, ਕਰਾ ਦੂੰਗਾ ਰਿਆਤ।
ਚੱਲ ਕਰ ਦਿਆਂਗੇ ਮਾਨਤਨ, ਕੋਈ ਗੱਲ। ਤੋਰ ਬਾਈ ਗੁਰੀ ਇਹਨੂੰ।
ਤੇ ਹੁਣ ਮਾਰਦੇ ਗਏ ਇਹਦੇ ਤੇ ਤੇਰਾ ਬੱਗੀ।
ਇਹ ਬੱਚੀ ਦਾ ਵੀ ਗੁਰੀ ਵੀਰੇ ਬੀਮਾ ਕਰਵਾਇਆ ਹੋਇਆ ਹੈਗਾ, ਦੇਖ ਇੱਧਰ ਅੱਜ ਤਿੰਨ ਦਿਨ ਹੋਏ ਨੇ, ਪੰਦਰਾਂ ਦਿਨਾਂ ਤੋਂ ਲਾਗੂ ਹੁੰਦਾ ਹੁੰਦਾ ਇਹ ਆ ਬਜਾਜ ਕੰਪਨੀ ਦੇ ਇਹਦੇ ਵੀ ਕੰਨ 'ਚ ਦੇਖ।
ਓਕੇ, ਠੀਕ ਆ ਜੀ। ਇਹਦਾ ਸੂਆ ਕਿਹੜਾ?
ਦੂਜਾ ਸੂਆ ਬਾਈ, ਇਹ ਵੀ ਵੀਰ ਕੱਲਾਂ ਤੋਂ ਲਈ ਆ ਛੋਟੀ ਤੋਂ। ਦੁੱਧ ਨੇ ਛੱਬੀ ਕਿਲੋ ਪਲੂਣ ਦਾ ਪਾਇਆ ਹੋਇਆ।
ਕਿੰਨੇ ਦਿਨ ਬਾਕੀ ਨੇ?
ਇਹਦੇ ਵੀਰੇ ਦਸ ਦਿਨ ਬਾਕੀ ਆ, ਤਿਆਰੀ ਤੁਰੀ ਵਾਲੇ ਕਰਮ ਵਾਲੀ ਕਿੱਲ ਕੱਢ ਦੇਣੇ ਆ ਇਹਦੇ।
ਇੱਕ ਗੱਲ ਇਹ ਦੱਸਦਾ ਨਾ, ਇਹ ਬਹਿ ਜਾ ਬਹਿ ਜਾ ਕਰਾ ਦੂਗੀ ਜਦੋਂ ਤਿਆਰ ਹੋਊਗੀ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹਾਂ ਜਿੱਦਾਂ ਤਿਆਰ ਬਾਈ ਬੇ ਬਹੁਤ ਜ਼ਿਆਦਾ ਬਾਈ, ਪ੍ਰਮਾਤਮਾ ਦੀ ਉਮਰ ਲੰਬੀ ਰੱਖੇ ਬਾਈ। ਗੁਰੀ ਦੇਖ, ਕਿਸੇ ਦੇ ਘਰੇ ਜਾ ਕੇ ਜੇ ਸਾਹ ਵਾਲੀਆਂ ਚੀਜ਼ਾਂ ਨੇ ਕੋਈ ਨਫਾ ਨੁਕਸਾਨ ਹੋ ਜੇ ਵੀਰੇ, ਉਹ ਕੋਈ ਵਿੱਚ ਨਹੀਂ ਵੜਿਆ ਹੁੰਦਾ। ਪਰ ਦੇਖ ਲੈਣ ਵੇਲੇ ਚੀਜ਼ ਦੀ ਆਪਣੀ ਪ੍ਰਮਾਤਮਾ ਵੱਲੋਂ ਇੰਨੀ ਕਾ ਵੀ ਲੈਣ ਵੇਲੇ ਨਹੀਂ ਆਪਾਂ ਪਿੱਛੇ ਹਟਦੇ, ਚਾਹੇ ਦੋ ਚਾਰ ਹਜ਼ਾਰ ਵੱਧ ਲੱਗ ਜੇ ਜਾਨਵਰ ਤੇ।
ਠੀਕ ਹੈ ਗੱਲ। ਹਾਂਜੀ, ਠੀਕ ਹੈ ਗੱਲ,
ਤਿਆਰੀ ਤਾਂ ਇਹਦੀ ਇੰਨੀ ਕੁ ਹੋਣੀ ਆ, ਬਾਈ ਨੇ ਮੈਨੂੰ ਇਹ ਦੱਸਿਆ ਹੀ, ਕਹਿੰਦਾ ਬਾਈ ਚਾਹੇ ਲੇਵੇ ਦੇ ਪੈਰ ਲਾ ਕੇ ਚੜ ਜੀ, ਇੰਨੇ ਤਿਆਰ ਹੁੰਦੀ ਹੈ ਕਹਿੰਦਾ।
ਠੀਕ ਹੈ ਗੱਲ।
ਹਾਂ,
ਤੇ ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਉਹੀ ਗੱਲ ਆ ਵੀ ਧੱਕ ਪਾ ਦੂਗੀ ਜਦੋਂ ਰੈਡੀ ਹੋਊਗੀ।
ਆਹ ਚੀਜ਼ਾਂ ਦੇਖ ਗੁਰੀ, ਬਰੀਕ ਦੇਖ ਗੁਰੀ ਕਿੰਨੀ ਆ, ਮੇਨ ਗੱਲ ਲੱਤਾਂ ਤੋਂ ਲੈ ਕੇ
ਤੇ ਲੈਗ ਸਕੋਰ ਦੀ ਮਜ਼ਬੂਤ ਆ ਤੇ ਰੀੜ ਦੀ ਹੱਡੀ ਬਿਲਕੁਲ ਸਟੇਟ ਆ ਗਈ ਉੱਤੇ ਤੋਂ,
ਅੱਗੋਂ ਵੀ ਦੇਖ ਲੈ, ਅੱਗੇ ਉਨੀ ਅਗਾੜੀ ਉਨੀ ਪਛਾੜੀ।
ਤੇ ਲੇਵਾ ਰੱਖੂਗੀ ਅੱਗੇ ਪਿੱਛੇ ਦਾ, ਤੇ ਬਿਊਟੀ ਵਾਲੀ ਵੀ ਆ ਨਾਲ ਜੇ ਗੱਲ ਕਰ ਲਈਏ।
ਹਾਂ ਵੀਰੇ ਬਿਲਕੁਲ।
ਇਹਦੇ ਪੈਸੇ ਕਿੰਨੇ ਲੈ ਲੈਣੇ?
ਇਹਦਾ ਲੈਣ ਦੇਣ ਬਾਈ ਮੁੱਲ ਕਰਾਉਣਾ ਚਾਹੇ ਲੱਖ ਤੋਂ ਦਸ ਉੱਤੇ ਕਰਾ ਲਓ, ਪੰਜ ਕਰਾ ਲਓ, ਮੰਨ ਕੇ ਵੀ ਪਚਾਨਵੇਂ ਹਜ਼ਾਰ ਦੀ ਵੱਛੀ ਦੇਣੀ ਆ ਬਾਈ ਇਹ ਆਪਾਂ।
ਠੀਕ ਹੈ ਜੀ। ਇਹ ਮਿਲੂਗੀ ਸੱਜਣੋਂ ਪਚਾਨਵੇਂ ਦੀ, ਵਪਾਰੀਆਂ ਵਾਲੀ ਭਾਸ਼ਾ ਚ ਮਿਲੂਗੀ ਸਾਢੇ ਨੌ ਦੀ, ਹੈ ਨਾ?
ਹਾਂ, ਪਰ ਬਾਈ ਚੀਜ਼ ਆ ਦੇਖ, ਇਹਦੇ ਵਿੱਚ ਇਹ ਕੋਈ ਲੰਬਾ ਚੌੜਾ ਕੰਮ ਨਹੀਂ ਹੁੰਦਾ ਵੀ ਜੇ ਐਵੇਂ ਇਹਦਾ ਆਪਾਂ ਜ਼ਿਆਦੇ ਮੰਗਣ ਜ਼ਿਆਦੇ ਨਹੀਂ ਮਿਲਨੇ ਵੀ।
ਠੀਕ ਹੈ ਗੱਲ। ਹਾਂਜੀ, ਠੀਕ ਹੈ ਜੀ,
ਪਰ ਦੇਖ ਇਹ ਵੀ ਮੇਨ ਗੱਲ ਵੀਰੇ ਦੇਖ, ਇਹਨਾਂ ਜਾਨਵਰਾਂ ਦੇ ਬੀਮੇ ਹੋਏ ਹੋਏ ਨੇ, ਕੱਲ ਨੂੰ ਅਗਲਾ ਕਰਵਾਉਂਦਾਗਾ ਕਿੰਨਾ ਕੁਛ ਹੁੰਦਾਗਾ, ਪਰ ਆਪਾਂ ਦੇਖ ਅੱਜ ਕਰਵਾ ਰੱਖਿਆ, ਰਿਕਾਰਡ ਕਢਾ ਲਏ ਮੇਰੇ ਫਾਦਰ ਸਾਹਿਬ ਦੇ ਨਾਂ ਤੇ ਚੜੇ ਹੋਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਗੱਲ। ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਰੁਪਈਏ ਲਾ ਕੇ ਸੇਫ ਨੇ ਪੈਸੇ।
ਹਾਂ ਬਾਈ, ਹਾਂ ਬਿਲਕੁਲ ਬਾਈ।
ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਚਾਰ ਨੰਬਰ ਵਾਲਾ ਜਹਾਜ਼ ਦਿਖਾ ਦਿੰਦੇ ਤੁਹਾਨੂੰ।
ਇਹਨੇ ਬਾਈ ਕਰਮਾਂ ਵਾਲੀ ਨੇ ਇਹ ਫਾਰਮ ਚੋਂ ਲਈ ਹੋਈ ਆ, ਦੁੱਧ ਇਹਨੇ ਚੌਂਤੀ ਪੈਂਤੀ ਕਿਲੋ ਦਿੱਤਾ ਹੋਇਆ, ਬਿਲਕੁਲ ਗੂੰਦ ਹੀ ਮਾਰਦੀ ਆ ਥੱਲੋਂ ਬਾਈ।
ਤੋਰ ਬਾਈ। ਸੂਆ ਕਿਹੜਾ ਪ੍ਰਦੀਪ ਦਾ?
ਰੀਜਨਲ ਦੂਜਾ ਸੂਆ ਹੈਗਾ, ਬਹੁਤ ਵੱਡੇ ਢਾਂਚੇ ਦੀ ਆ ਬਾਈ, ਨਾੜਾ ਨੂੜਾ ਜਿਵੇਂ ਆਪਾਂ ਕਹਿੰਦੇ ਵੀ ਨਕਸ਼ੇ ਵਾਲਾ ਕੰਮ ਹੀ ਆ।
ਦੂਜਾ ਸੂਆ ਤੇ ਢਾਂਚਾ ਆ ਗਿਆ ਉੱਤੋਂ ਭਾਰਤ ਦੇ ਨਕਸ਼ੇ ਵਾਲਾ।
ਹਾਂ,
ਕਮਾਲ ਆ ਬਾਈ, ਕਮਾਲ ਆ। ਇੱਥੇ ਰੋਕ ਲਈ ਮਾੜਾ ਜਾ, ਇੱਥੇ ਤੋਂ ਮਾਰ ਦੇਣਾ ਕੈਮਰਾ ਸੱਜਣੋ। ਫੇਸ ਕੁਆਲਿਟੀ ਤੇ ਪ੍ਰਿੰਟ ਬਾ ਕਮਾਲ ਆ ਵੱਛੀ ਦਾ। ਲੈ ਚੱਲ ਬਾਈ, ਹੁਣ ਅਗਲੇ ਬੰਨਿਓ ਅਡਰ ਤੇ ਬਾਡੀ ਹਰੇਕ ਪੱਖ ਤੋਂ ਦਿਖਾ ਦੂੰਗਾ। ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਨਾੜਾਂ ਦਾ ਉਹੀ ਗੱਲ ਆ ਵੀ ਜਿਵੇਂ ਭਾਰਤ ਵਾਲਾ ਨਕਸ਼ਾ ਬਣਿਆ ਹੁੰਦਾ।
ਬਾਹਲੀ ਤਿਆਰ ਹੋ ਗੁਰੀ ਇਹ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ।
ਦਿਨ ਕਿੰਨੇ ਕੱਢੂ ਪ੍ਰਦੀਪ?
ਇਹ ਬਾਈ ਇਹਦੇ ਦਸ ਕੁ ਦਿਨ ਬਾਕੀ ਆ, ਤਿਆਰੀ ਤਾਂ ਗੁਰੀ ਇਹਨੇ ਕੀ ਕਰਨੀ ਆ ਦੇਖੀ, ਜਿਵੇਂ ਆਪਾਂ ਕਹਿੰਦੇ ਨੇ ਵੀ ਐ ਦਲ ਦਲ ਡਿੱਗਣ ਵਾਲੀ ਆ ਇਹ, ਹਲੇ ਲੁੱਕ ਵਰਗਾ ਚੀਪਾ ਮਾਰਦੀ ਆ।
ਤੇ ਬਾਕੀ ਨਾੜਾਂ ਨੂੜਾਂ ਦਾ ਬੜਾ ਸਿਸਟਮ ਖਤਰਨਾਕ ਆ ਥੱਲੇ ਹਨਾ।
ਹਾਂ ਹਾਂ, ਬਾਹਲੀ ਵਧੀਆ ਬਾਈ, ਤੈਨੂੰ ਦੱਸਾਂ ਹੀ ਪਹਿਲਾਂ ਐ ਮਾਰਦੇ ਆ ਚੀਪਾ ਲੁੱਕ ਵਰਗਾ।
ਚਵਾਈ ਦੀ ਤਾਂ ਹੋਊ ਸੌ ਦੀ ਸੌ ਮੋਟੀ ਜਮਾ। ਤੇ ਬਾਕੀ ਗੱਲ ਹੋਰ ਦੱਸ ਦਣਾ, ਪ੍ਰਿੰਟ ਚੈੱਕ ਕਰ ਸਕਦੇ ਹੋ, ਜਿਵੇਂ ਸਲੀਣ ਹੁੰਦੀ ਆ ਨਾ, ਸਲੀਣ ਵਾਂਗੂ ਚਮਕਦਾ ਪ੍ਰਿੰਟ ਇਹਦਾ।
ਹਾਈਟ ਦੇਖ। ਹਾਂ ਬਾਈ,
ਤੇ ਉਹੀ ਗੁੜ ਦਾ ਗੱਟਾ, ਜਿਵੇਂ ਚਮਕੌਰ ਯਾਰ ਕਹਿੰਦਾ ਹੁੰਦਾ ਵੀ ਗੁੜ ਦਾ ਗੱਟਾ ਲੈ ਕੇ ਸੂਗੀ ਇਹ। ਤੇ ਬਾਕੀ ਇਧਰੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਨਾੜਾ ਨੂੜਾ ਕਾਫੀ ਨੇ ਪ੍ਰਦੀਪ।
ਨਾੜਾ ਨੂੰ ਵੀ ਬਹੁਤ ਚੰਗਾ ਜਾਨਵਰ ਆ ਬਾਈ, ਚਮਕ ਦਮਕ ਵੀ ਬਹੁਤ ਆ ਬਾਈ।
ਇਹਦੇ ਪੈਸੇ?
ਬਾਕੀ ਹੋਰ ਆ ਬਾਈ, ਮਾਲਕਾਂ ਨੇ ਆਪਾਂ ਨੂੰ ਚੌਂਤੀ ਪੈਂਤੀ ਕਿਲੋ ਦੁੱਧ ਦੱਸਿਆ ਜਿਹੜੇ ਵੀਰ ਤੋਂ ਲਈ ਆ ਆਪਾਂ ਨੇ ਫਾਰਮ ਚੋਂ, ਵੀ ਨਾਰਮਲ ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲਓ।
ਠੀਕ ਆ ਜੀ, ਪੈਸੇ ਕਿੰਨੇ?
ਇਹਦਾ ਬਾਈ ਇੱਕ ਪੰਜ
ਇਹ ਵੱਛੀ ਮਿਲੂਗੀ ਇੱਕ ਲੱਖ ਤੇ ਪੰਜ ਹਜ਼ਾਰ ਦੀ, ਪੰਜ ਜਾਉ ਤਲਾ ਉੱਡ ਜੂਗਾ, ਤੇ ਇਹ ਮਿਲ ਜੂਗੀ ਪੂਰੇ ਲੱਖ ਦੀ।
ਮਾਨਦਾਨ ਕਰ ਦਿਆਂਗੇ, ਪੰਜ ਚੱਕ ਦਿਆਂਗੇ।
ਇਹ ਆ ਗਈ ਚਾਰ ਨੰਬਰ ਤੇ।
ਬਾਕੀ ਕਈ ਵਾਰ ਕੋਈ ਜੋੜਾ ਲੈਂਦਾ ਹੋਇਆ ਗੁਰੀ ਵੀਰੇ, ਆਹ ਵੱਛੀਆਂ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਜੋੜਾ ਲੈਂਦਾ ਹੋਇਆ ਪਹੁੰਚ ਕਰ ਦਾਂਗੇ ਅੰਮ੍ਰਿਤਸਰ ਤੱਕ ਕਰ
ਪਹੁੰਚ ਮਾਰ ਦਿਆਂਗੇ ਅੰਮ੍ਰਿਤਸਰ ਤੱਕ। ਅੰਮ੍ਰਿਤਸਰ ਵਾਲੇ ਸੱਜਣੀ ਚੱਕਦੇ ਨੇ ਮਾਲ ਜ਼ਿਆਦੇ।
ਬਹੁਤ ਆਉਂਦੇ ਨੇ ਆਪਣੇ ਤਰਨ ਤਾਰਨ ਅੰਮ੍ਰਿਤਸਰ ਦੇ।
ਇਹਦਾ ਕਿਹੜਾ ਸੂਆ?
ਇਹ ਖੀਰੀ ਵੱਛੀ ਆ ਬਾਈ ਗੁਰੀ।
ਖੀਰੀ।
ਹਾਂ ਬਾਈ,
ਅੱਛਾ ਯਾਰ, ਲੱਗਦੀ ਤਾਂ ਘੋੜੇ ਜਿੱਡੀ ਆ।
ਇੱਕੋ ਹੀ ਇੱਕੋ ਹੀ ਦੰਦ ਤੋੜਿਆ ਹਲੇ, ਖੀਰੀ ਆ ਪਿਓਰ, ਬਾਹਲੀ ਵੱਡੀ ਵੱਛੀ ਆ ਨਜਾਇਜ਼, ਇਹਦਾ ਬੁਲਡੋਜ਼ਰ ਹੀ ਆ ਗਏ।
ਲੈ ਸੱਜਣਾ, ਇਹਨੂੰ ਫਿਰ ਮਜ਼ਬੂਤੀ ਨਾਲ ਤੋਰਦੀ ਫੜ ਕੇ।
ਹੌਲੀ ਹੌਲੀ।
ਇਹ ਆ ਗਈ ਫੁੱਲ ਵੱਡੀ, ਦੰਦਾਂ 'ਚ ਆ ਗਈ ਖੀਰੀ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਚੋਬਰ ਨੂੰ ਲੈ ਜੂਗੀ ਖਿੱਚ ਕੇ। ਦਿਨ ਕਿੰਨੇ ਬਾਕੀ ਨੇ ਪ੍ਰਦੀਪ?
ਵੀਰੇ ਦਿਨ ਇਹਦੇ ਪੰਦਰਾਂ ਬਾਕੀ ਨੇ, ਸੈਕਸਡ ਸੀਮਨ ਲੱਗਿਆ ਹੋਇਆ ਇਹਦੇ।
ਅੱਛਾ,
ਹਾਂ, ਤੇ ਆਪ ਦਾ ਸਾਰਾ ਪ੍ਰੋਪਰ ਰਿਕਾਰਡ ਆ ਵੀਰੇ, ਚਾਰ ਜਾਨਵਰ ਲਏ ਆ ਚਾਰੇ ਫਾਰਮ ਚੋਂ।
ਠੀਕ ਆ ਜੀ।
ਇਹ ਤਾਂ ਬਾਈ ਬੇਮੁੱਲੇ ਜਾਨਵਰ ਦੇ ਮੁੱਲ ਵੀ ਬੇਮੁੱਲੇ ਹੀ ਨੇ ਇਹਨਾਂ ਦੇ।
ਤੇ ਆ ਗਈ ਸੱਜਣੋ, ਜੇ ਗੱਲ ਕਰ ਲਈਏ ਨਾ, ਫੁੱਲ ਵੱਡੀ ਆ ਗਈ ਵੀ ਜਿੱਡੀ ਹੁੰਦੀ ਆ ਓਡੀ ਏ
ਬਸ ਪੁੱਤ ਬਸ। ਬਾਈ ਜਿਵੇਂ ਅਗਲਾ ਕਹਿੰਦਾ ਵੀ ਪਲੂਣਾ ਚਾਲੀ ਕਿਲੋ ਕਿਹੜੀ ਦਿੰਦੀ ਆ, ਇਹ ਦਿੰਦੀਆਂ ਨੇ ਬਾਈ।
ਆਦਾ ਦੇ ਸਕਦੀ ਆ ਪੋਲੇ ਹੱਥ ਨਾਲ ਚਾਲੀ ਕਿਲੋ।
ਹਾਂ, ਚੀਜ਼ਾਂ ਨੇ ਬਾਈ ਯਾਰ।
ਜੇ ਇਹਨੇ ਚਾਲੀ ਨਾ ਦਿੱਤਾ ਫਿਰ ਤਾਂ ਮੈਂ ਕਹਿੰਦਾ ਕੋਈ ਗਾਂ ਰੱਖਣ ਦਾ ਫਾਇਦਾ ਹੀ ਨਹੀਂ ਕਰੇ, ਗਾਵਾਂ ਦਾ ਕੰਮ ਹੀ ਬੰਦ ਹੋ ਜੂ ਰੱਖਣ ਦਾ ਇਹ ਚਾਲੀ ਨਾ ਕਰੇ।
ਜੀ ਇੱਧਰ ਦੇਖ ਗੁਰੀ ਆ ਕੇ, ਕੱਲਾ ਕਹਿਣ ਦੀ ਗੱਲ ਹੀ ਹੁੰਦੀ ਅਗਲਾ ਯਾਰ।
ਤੇ ਇੱਕ ਵਾਰੀ ਤੁਹਾਨੂੰ
ਪਿੰਕ ਨੋਜ ਬੋਦਾ ਬੂਦਾ ਦੇਖ,
ਤੇ ਜਾਤ ਕੁਆਲਿਟੀ ਚ ਆ ਗਈ ਫੁੱਲ, ਸੈਕਸਡ ਲੱਗਿਆ ਪਿਆ ਅੱਗੇ, ਵੱਛੀ ਵਾਲੇ ਚਾਂਸ ਵੀ ਬਣ ਗਏ ਪੂਰੇ ਦੇ ਪੂਰੇ।
ਸੈਕਸਡ ਸੀਮਨ। ਹਾਂ, ਉਹ ਤਾਂ ਚਾਣ ਹੈਗੀ ਆ। ਦੇਖ ਆਹ ਚੀਜ਼ਾਂ ਦੇਖ, ਪੰਦਰਾਂ ਬਾਈ ਦੇਖ ਆ ਦੇ,
ਦਿਨ ਕਿੰਨੇ ਬਾਕੀ ਨੇ ਪ੍ਰਦੀਪ ਇਹਦੇ? ਪੰਦਰਾਂ ਦਿਨ ਕੱਢ ਦੂ। ਤੇ ਵੱਡੀ ਖੜੀ ਨਾਲ ਮਾੜਾ ਜਿਹਾ ਤੇਰੇ ਜਿੱਡੀ ਆ ਮੈਂ ਕਰਾਂ ਨਾ।
ਬਹੁਤ ਵੱਡੀ ਵੱਛੀ ਆ ਬਾਈ।
ਪੈਸੇ?
ਪੈਸੇ ਬਾਈ ਜੇ ਤਾਂ ਇਹ ਚਾਰੇ ਵੱਛੀਆਂ ਕੋਈ ਵੀਰ ਇਕੱਠੇ, ਕਿਉਂਕਿ ਬਹੁਤ ਬੰਦੇ ਆਪਣੇ ਕੋਲ ਵੀਰ ਆਉਂਦੇ ਨੇ ਜਿਹਨਾਂ ਨੇ ਨਵੇਂ ਫਾਰਮ ਕੀਤੇ ਆ, ਕਿਉਂਕਿ ਜਿਨ੍ਹਾਂ ਨੇ ਵਿੱਚ ਵੀਰਾਂ ਦਾ ਬਜਟ ਉਹੋ ਜਿਹਾ ਹੁੰਦਾ ਵੀ ਓਨੇ ਕੁ ਪੈਸੇ ਲਾਉਣੇ, ਵਿੱਚ ਵੀਰ ਇਦਾਂ ਦੇ ਵੀ ਮੁੱਲ ਦੀ ਕੋਈ ਚੱਕਰ ਨਹੀਂ ਬਾਈ, ਚੀਜ਼ ਲੈਣੀ ਆ ਵੀਰੇ।
ਠੀਕ ਆ ਜੀ, ਠੀਕ
ਚਾਰਾਂ ਦਾ ਮੁੱਲ ਉਦਾਂ ਦਾ ਹੋ ਜਾਊਗਾ, ਜੇ ਕੱਲੀ ਕੱਲੀ ਦਾ ਮੁੱਲ ਉਦਾਂ ਦਾ ਹੋ ਜੂ, ਉਹ ਆਪਣੇ ਨਾਲ ਕੰਟੈਕਟ ਕਰ ਲਈ।
ਠੀਕ ਆ ਗੱਲ।
ਹਾਂ, ਕਿਉਂਕਿ ਜੇ ਵੀ ਕੱਲੀ ਕੱਲੀ ਦਾ ਇਹਦਾ ਦੋ ਤੋਂ ਬਾਹਰ ਹੀ ਹੋਊ ਵੀਰੇ ਕੰਮ, ਜੇ ਕੱਲੀ ਲਊ ਕੋਈ, ਨਹੀਂ ਉਸ ਹਿਸਾਬ ਨਾਲ ਉਦਾਂ ਦੀ ਗੱਲ ਹੋ ਜੂ ਹਨਾ।
ਓਕੇ ਓਕੇ, ਨਹੀਂ ਫਿਰ ਦੋ ਦੇ ਨੇੜੇ ਹੋ ਜੂਗੀ।
ਹਾਂ, ਨਹੀਂ ਫਿਰ ਉਹ ਜਿਹਾ ਹੋ ਜਾਂਦਾ।
ਇਹਦੀ ਕੀ ਗੱਲਬਾਤ ਆ?
ਹੁਣ ਇਹ ਆ ਗਈ ਗੁਰੀ ਵੀਰੇ, ਜਿੱਦਾਂ ਆਪਾਂ ਕਹਿੰਦੇ ਫੋਰਨ ਵਾਲਾ ਜਾਨਵਰ ਸਾਈਡ ਤੋਂ ਖੜ ਕੇ ਵੇਖ ਲਾ, ਬਿਆਲੀ ਕਿਲੋ ਦੁੱਧ ਦਿੱਤਾ ਬਾਈ ਪਲੂਣ ਨੇ ਇਹਨੇ।
ਇੱਥੇ ਰੋਕੀ ਮਾੜੀ ਜੀ, ਇੱਥੇ ਰੋਕ ਲੈ।
ਰੋਕ ਲੈ ਮਾੜਾ ਜਿਹਾ
ਕੱਦ ਇਹਦਾ ਵੀ ਫੁੱਲ ਆ ਗਿਆ, ਲੰਬੀ ਲੰਬੀ ਇਹ ਵੀ ਫੁੱਲ ਆ ਗਈ।
ਇੱਥੋਂ ਦੇਖ ਗੁਰੀ, ਇੱਥੋਂ ਖੜ ਕੇ ਦੇਖ ਗੁਰੀ, ਜਿਵੇਂ ਤੋੜਦੇ ਨਹੀਂ ਹੁੰਦੇ ਫੜ ਕੇ ਅੰਗਰੇਜ਼, ਉਹ ਸਿਸਟਮ ਆ ਦੇਖ ਇਹਦਾ।
ਇਹ ਇੱਥੇ ਰੋਕ ਲਾ। ਅੰਗਰੇਜ਼ਾਂ ਦਾ ਸਿਸਟਮ ਹੀ ਬਣਾਇਆ ਪਿਆ, ਭੁਲੇਖੀ ਨਾ ਖਾ ਜਾਓ ਕਿਤੇ ਵੀ ਵਿਦੇਸ਼ ਜਾ ਰਹੇ ਅੱਜ ਮੈਂ। ਤੋਰ ਬਾਈ, ਸੂਆ ਕਿਹੜਾ?
ਦੂਜਾ ਸੂਆ, ਛਿੱਗੀ ਦੰਦਾਂ ਦੀ ਆ, ਪੰਦਰਾਂ ਦਿਨ ਪਿਆ, ਬਿਆਲੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ। ਇਹ ਸਾਰੀਆਂ ਟੌਪਰ ਟੌਪ ਫਾਰਮ ਦੀਆਂ ਵੱਛੀਆਂ ਨੇ ਗੁਰੀ।
ਸੂਆ ਦੂਜਾ, ਦੰਦਾਂ 'ਚ ਛੇ ਦੰਦ ਤੇ ਬਿਆਲੀ ਕਿਲੋ ਯਾਰ ਇਹਨੇ ਦਿੱਤਾ ਵੀ ਹੋਊਗਾ, ਦਿੱਤਾ ਵੀ ਹੋਊਗਾ ਇਹਨੇ ਬਿਆਲੀ ਕਿਲੋ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਦੇਖ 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 ਦੇਖ, ਉਹ ਦੇਖ, ਉਹ ਬਸ
ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ, ਇਹ ਤਲਿਆਰੇ ਦਾ ਮੰਨਦੀਆਂ ਨੇ ਥੋੜਾ ਜਿਹਾ।
ਖੁੱਲੀਆਂ ਆਈਆਂ ਕਰਕੇ ਨਾ ਹੀ ਕਰਦੇ, ਪਰ ਨੇੜੇ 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 ਬਸ
ਆ ਲੈ ਚੱਲ, ਲੈ ਚੱਲ ਇਹਨੂੰ।
ਗੁਰੀ। ਪੰਦਰਾਂ ਦਿਨ ਨਾਰਮਲ ਵਾਲੇ ਵੀਰੇ ਇਹਦੇ ਪੈਂਡਿੰਗ ਆ ਵੱਛੀ ਦੇ।
ਠੀਕ ਹੈ ਜੀ।
ਹਾਂ,
ਪੈਸੇ ਚਾਰਾਂ ਦੇ ਫਿਰ?
ਜੇ ਤਾਂ ਵੀਰੇ ਚਾਰਾਂ ਦਾ ਕੰਮ ਚਾਰਾਂ ਦੇ, ਕੱਲੀ ਵੱਛੀ ਆ, ਕੱਲੀ ਵੱਛੀ ਇੱਕ ਪੈਂਹਠ ਦੀ ਦੇ ਦਾਂਗੇ ਵੀਰੇ, ਵਿੱਚੋਂ ਦਸ ਵੀ ਦਿੰਨੇ ਆਪਾਂ ਨੂੰ, ਕੋਈ ਚੱਕਰ ਨਹੀਂ। ਤੈਨੂੰ ਪਤਾ ਇੱਥੇ ਜਾਨਵਰ ਹੁਣ ਆਪਾਂ ਆਪ ਦੋ ਦੋ ਤਿੰਨ ਤਿੰਨ ਲੱਖ ਦਾ ਲੈਣ ਵਾਲੇ ਆ, ਜਦੋਂ ਅੱਗੇ ਵੀ ਵੀਰ ਉਦਾਂ ਦੇ ਹੁੰਦੇ ਆ ਸ਼ੌਕੀਨ ਇੱਕ ਤੋਂ ਇੱਕ।
ਠੀਕ ਹੈ ਗੱਲ। ਇਹ ਮਿਲ ਜੂਗੀ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਆਪਣੀ ਆਦਤ ਆ ਗੁਰੀ ਸ਼ੁਰੂ ਤੋਂ ਬਾਈ, ਵੱਡੀ ਤੋਂ ਵੱਡੀ ਮਿਲੂਗੀ ਜਿਹੜੀ ਦੇ ਮਰਜ਼ੀ ਕੋਲੇ ਵਗ ਜੀ।
ਖੜੀ ਨਾਲ ਜਾਈ ਪਰਲੇ ਬੰਨੇ। ਠੀਕ ਹੈ ਗੱਲ, ਕਿਉਂਕਿ ਨਾਲ ਖੜ ਕੇ ਆਈਡੀਆ ਮਿਲ ਜਾਂਦਾ।
ਹੀਰੇ ਨੇ, ਬਰੀਡ ਆ ਗੁਰੀ ਵੀਰੇ, ਪੈਸੇ ਜਾਨਵਰ ਦੇ ਪੈਸੇ ਉਹ ਤੇ ਲੱਗਦੇ, ਊਂ ਨਹੀਂ ਲੱਗਦੇ।
ਤੇ ਇਹ ਆ ਗਈ ਦੂਜਾ ਸੂਆ, ਛੇ ਦੰਦ, ਆਰਡਰ ਬਣਾਊ ਬਾਹਰ ਵਾਲੀਆਂ ਗਾਵਾਂ ਨਾਲ ਦਾ, ਬਿਲਕੁਲ ਫਿਕਸ ਆਰਡਰ ਰੱਖੂਗੀ।
ਬਸ ਪੁੱਤ ਬਸ। ਮੈਂ ਕਿਹਾ ਬਾਈ ਜਿੱਦਾਂ ਬਾਈ ਕਿਸੇ ਨੇ ਹੁਣ ਦਸ ਜਾਨਵਰ ਲੈਣੇ ਨੇ, ਉੱਥੇ ਚਾਹੇ ਚਾਰ ਰੱਖ ਲਾ।
ਠੀਕ ਹੈ ਜੀ।
ਹੁਣ ਆਪਾਂ ਪਹਿਲਾਂ ਵੀ ਦਿਖਾ ਦੇ, ਜਿੱਦਾਂ ਦੀ ਚੀਜ਼ ਆ ਰੇਟ ਤਾਂ ਉਦਾਂ ਦੀ ਆ।
ਤੇ ਹੁਣ ਦਿਖਾ ਦਿੰਦੇ ਤੁਹਾਨੂੰ ਆਹ ਤੋਹਫਾ ਇਹਦੀ।
ਦੂਜਾ ਸੂਆ ਬਾਈ ਗੁਰੀ, ਚੁਤਾਲੀ ਕਿਲੋ ਦੁੱਧ ਦਿੱਤਾ ਕਰਮ ਵਾਲੀ ਨੇ ਪਲੂਣ ਨੇ।
ਹਾਂਜੀ, ਇਹਨੇ ਤਾਂ ਦੇ ਹੀ ਦਿੱਤਾ ਹੋਊ ਯਾਰ।
ਤੋਰ
ਅੱਜ ਤਾਂ ਤੂੰ ਮੈਨੂੰ ਵੀ ਮਨਾ ਕੇ ਛੱਡੇਗਾ ਕੌਡੀ ਕੌਡੀ, ਮੈਂ ਕਹਿੰਦਾ।
ਬਾਈ, ਮਨਾ ਕੇ ਚੀਜ਼ਾਂ ਨੇ ਮਨਾਉਣਾ ਗੁਰੀ। ਆਪਾਂ ਇੰਨੇ ਟਾਈਮ ਦੇ ਮਾਲ ਵੇਚਦੇ ਆ, ਬੜੇ ਲੋਕ ਜ਼ੋਰ ਲਾ ਲਾ ਛੱਡੇ ਨੇ ਤੇਰੇ ਸਾਹਮਣੇ ਵੀਡੀਓਆਂ ਦੇ।
ਠੀਕ ਹੈ,
ਬਾਈ ਰੇਟ ਵਾਲੇ ਬਾਈ, ਜੇ ਰੇਟ ਵਾਲੇ ਹੁਣ ਫਿਰ ਸਾਡੀਆਂ ਵਿਕੀ ਨਾ ਕਰਨ।
ਠੀਕ ਹੈ ਗੱਲ,
ਚੀਜ਼ ਵਿਕਦੀ ਆ ਵੀਰੇ, ਚੀਜ਼ ਤੇ ਹਾਂ ਜਿਹੜਾ ਵੀਰ ਕਹਿੰਦਾ ਰੇਟ ਜ਼ਿਆਦੇ ਆ, ਉਹ ਆਪਦੇ ਘਰੋਂ ਤਿਆਰ ਕਰਕੇ ਇੱਕ ਵੀ ਦੇ ਦੇ ਏਡੀ ਸਾਨੂੰ।
ਠੀਕ ਹੈ ਗੱਲ।
ਹੈ ਗੁਰੀ, ਇਹ ਚੀਜ਼ਾਂ ਦੇ ਹੁੰਦੇ ਨੇ ਚੈਲੰਜ ਵੀਰੇ।
ਤੇ ਇਹ ਆ ਗਈ ਵਜਨ ਵਜੂਦ ਵਾਲੀ, ਜਾਨ ਜੂਨ ਬਾਹਲੀ ਜ਼ਿਆਦੇ ਆ।
ਮੂੰਹ ਦਿਖਾ ਦੇ ਪੁੱਤ ਮੂੰਹ।
ਇਹ ਕਮਾਲ ਆ, ਇੱਥੇ ਖੜਾ ਲੈ,
ਗੁਰੀ ਵੀਰੇ, ਜਿਹੜਾ ਮਰਜ਼ੀ ਵੀਰ ਲੈ ਜੇ, ਪੰਤਾਲੀ ਕਿਲੋ ਦੁੱਧ ਜਮੀ ਨਾਰਮਲ ਜਿਹਾ ਦੇਊਗੀ ਇਹ।
ਲੈ ਚੱਲ ਬਾਈ।
ਚੀਜ਼ ਵੇਖ ਕਿੱਡੀ ਆ।
ਅੱਜ ਦਾ ਰਿਕਾਰਡ ਟੁੱਟਣ ਵਾਲਾ ਸਿਸਟਮ ਹੀ ਬਣਾਤਾ ਜਮੀ, ਜੇ ਗੱਲ ਕਰ ਲਈਏ।
ਮੈਂ ਕਿਹਾ ਹੀਰੇ ਤੋਂ ਹੀਰਾ ਖੜਾ ਗੁਰੀ ਵੀਰੇ, ਚਾਰੇ ਇੱਕੇ ਫਾਰਮ ਦੀਆਂ ਵੱਛੀਆਂ ਨੇ ਆਪਣੇ ਕੋਲ। ਇਹ ਤੇਰਾਂ ਦਿਨ ਪਏ ਆ ਇਹਦੇ।
ਮੇਲਾ ਲੁੱਟ ਲਿਆ ਤੂੰ।
ਮੈਂ ਕਿਹਾ ਬਾਈ ਯਾਰ ਨੇੜੇ ਗੱਲ ਸੁਣ, ਕਹਿੰਦਾ ਹਰੇਕ ਆ, ਆਪਾਂ ਕਿਸੇ ਦੀ ਚੀਜ਼ ਨੂੰ ਨਿੰਦੇ ਨਹੀਂ ਹੁੰਦੇ।
ਫਾਰਮ ਵਾਲੇ ਦਾ ਤਾਂ ਜੀ ਲੱਗ ਜੀ ਲੱਗਣੋਂ ਹਟਾਤਾ ਉਹ ਜਿੱਥੋਂ ਲਿਆਂਦੀ ਐ।
ਹਰੇਕ ਕਹਿੰਦਾ ਵੀ ਮੇਰੇ ਕੋਲੇ ਜਾਨਵਰ ਆ ਵੀਰੇ, ਪਰ ਆ ਕੇ ਇੱਕ ਵਾਰ ਉਹਦੇ ਦਰਸ਼ਨ ਕਰ ਲੈ, ਜੇ ਕਿਸੇ ਹੋਰ ਥਾਂ ਤੋਂ ਗਾਂ ਲੈ ਗਿਆ ਬੰਦਾ ਆਪਣੀ ਜ਼ਿੰਮੇਵਾਰੀ ਆ।
ਠੀਕ ਠੀਕ ਹੈ ਗੱਲ।
ਚੀਜ਼ ਦੇਖ ਗੁਰੀ, ਇਹਦਾ ਆਰਡਰ ਕਿੱਥੋਂ ਸਟਾਰਟ ਹੁੰਦਾ ਕਰਮ ਵਾਲੀ ਦਾ। ਹੁਣ ਜਿਹੜੀ ਤੇ ਗਾਹਾਂ ਨਿਗਾਹ ਮਾਰੇਗਾ ਉਦੋਂ ਚੰਗੀ ਆ, ਗਾਹਾਂ ਨਿਗਾਹ ਮਾਰੇਗਾ ਉਦੋਂ ਚੰਗੀ ਆ।
ਮੂਸੇ ਵਾਲੇ ਦੇ ਗਾਣੇ ਜੂ ਇੱਕ ਅੰਤਰਾ ਟੌਪ ਹੁੰਦਾ ਜਦੋਂ ਪਤੰਦਰ ਦਾ, ਉਦੋਂ ਅਗਲਾ ਆਉਂਦਾ ਕਹਿੰਦਾ ਉਦੋਂ ਵੀ ਟੌਪ ਹੋ ਜਾਂਦਾ ਕੰਮ।
ਹਾਂ ਦੇਖਾ ਦੇ, ਹੁਣ ਇਹਦੀ ਹਾਈਟ ਦਿਖਾ ਦੇ ਗੁਰੀ ਵੀਰੇ। ਲੈ ਕਈ ਵਾਰ ਵੀਰ ਆਪਣੇ ਕੋਲੇ ਘੱਟ ਬਹੁਤ ਆਉਂਦੇ ਨੇ, ਫੋਨ ਤੇ ਵੱਧ ਵੇਖਦੀਆਂ। ਦੇਖ
ਠੀਕ ਹੈ ਗੱਲ, ਕਿਉਂਕਿ ਕੰਮ ਲੰਮਾ ਟਾਈਮ ਕਰਨਾ, ਕਈ ਪੀੜ੍ਹੀਆਂ ਤੱਕ ਫੇਕ ਨਹੀਂ ਹੋਊਗਾ ਕੰਮ ਉਰੇ, ਧਿਆਨ ਰੱਖਿਓ ਗੱਲ ਦਾ। ਇਹ ਮੈਨੂੰ ਸੂਈ ਲੱਗਦੀ ਆ।
ਇਹ ਗੁਰੀ ਵੀਰੇ ਰਾਤ ਸੂਈ ਆ, ਬਿਆਲੀ ਕਿਲੋ ਪਹਿਲਾਂ ਦਾ ਰਿਕਾਰਡ ਆ
ਤੋਰ ਚੋਬਰਾ ਫਿਰ ਐਨ ਤੋੜਦੀ ਜਮੀ ਠਰਮੇ ਜੇ ਨਾਲ ਚੰਗਾ ਇਹਨੂੰ।
ਗੁਰੀ। ਇਹ ਬਾਈ ਪ੍ਰੋਪਰ ਖਾਲੀ ਨਹੀਂ ਕੀਤੀ, ਦਸ ਕਿਲੋ ਰਾਤ ਕੱਢਿਆ ਸੀ, ਦਸ ਗਿਆਰਾਂ ਕਿਲੋ ਸਵੇਰੇ ਕੱਢਿਆ ਸੀ।
ਠੀਕ ਹੈ ਜੀ,
ਮੰਨ ਕੇ ਵੀਹ ਕਿਲੋ ਬੋਲੀ ਦੇ ਜਮੀ ਸਟਾਰਟਿੰਗ ਹੈ ਇਹਦੀ।
ਕੱਢੀ ਖੜੇ ਹੋ ਦਸ ਕਿਲੋ।
ਮਾ ਬਾਈ ਮੈਂ ਕਿਹਾ ਦਸ ਕਿਲੋ ਸਵੇਰੇ ਕੱਢੇ, ਦਸ ਹੁਣ ਨਾ ਸ਼ਾਮ ਨੂੰ ਹੁਣ ਕੱਢਣ ਵਾਲੀ ਹੈ ਗੁਰੀ ਵੀਰੇ, ਹੁਣ ਮਿਲਕਿੰਗ ਕਰਨ ਵਾਲੀ ਹੈ ਵੀਰੇ।
ਹਾਂ, ਹੁਣ ਇਹਦਾ ਦਸ ਹਲੇ ਕੱਢਣਾ, ਤੜਕੇ ਦਸ ਬਾਈ ਕਹਿੰਦਾ ਕੱਢਤਾ। ਤੋਰਾ ਇਹਦਾ ਆ ਗਿਆ ਪਿਓਰ ਪਹਿਲਵਾਨ ਵਾਲਾ।
ਬਿਆਲੀ ਕਿਲੋ ਪਲੂਣ ਦਾ ਰਿਕਾਰਡ ਆ ਗੁਰੀ ਵੀਰੇ। ਹੌਲੀ ਹੌਲੀ ਪੁੱਤ ਹੌਲੀ।
ਕਮਾਲਾ ਚੋਬਰਾ, ਬੰਦੇ ਦੋ ਦੋ ਤੋਰਿਆ ਕਰੋ ਫੜ ਕੇ।
ਗੁਰੀ ਵੀਰੇ ਇਹ ਦੂਜੀਆਂ ਚੀਜ਼ਾਂ ਨੇ ਵੀ ਅਗਲਾ ਕਹਿ ਦਿੰਦਾ ਬੇਮੁੱਲੇ ਜਾਨਵਰ ਨੇ।
ਸੂਆ ਦੂਜਾ,
ਦੂਜਾ ਸੂਆ ਬਾਈ, ਛਿੱਗੀ ਦੰਦਾਂ ਦੀ ਆ,
ਛੇ ਦੰਦ।
ਬਹੁਤ ਪਿਆਰੀ ਵੇਖਣ ਦੇ ਇਹਦੇ ਅੰਗ ਬਾਈ ਸਾਰੇ ਪਲੂਣ ਵਾਲੇ ਆ।
ਠੀਕ ਹੈ ਗੱਲ।
ਹਾਂ
ਤੇ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼, ਬਾਡੀ, ਆਰਡਰ। ਇਹ ਤੁਹਾਨੂੰ ਭੁਲੇਖਾ ਪਊਗਾ ਉਰੇ ਲਾਜ਼ਮੀ ਵੀ ਇਹ ਬਾਹਰੋਂ ਗਾਵਾਂ ਲਿਆਂਦੀਆਂ ਕਿਤੋਂ ਜਹਾਜ਼ ਜਹੂਜ ਤੇ ਚੜ੍ਹ ਕੇ।
ਮੈਂ ਕਿਹਾ ਇੱਕ ਤੋਂ ਇੱਕ ਨੇ ਬਾਈ ਯਾਰ ਇਹ ਕਰਮ ਵਾਲੀਆਂ ਛਾਂਟ ਛਾਂਟ ਕੱਢੀਆਂ ਹੋਈਆਂ ਚੀਜ਼ਾਂ ਨੇ ਇਹ।
ਅੱਲਾ ਚੱਲ ਚੋਬਰਾ ਇਹਨੂੰ। ਤੇ ਬਾਈ ਦੀ ਕਿਵੇਂ ਆ ਇਹ?
ਮੈਂ ਕਿਹਾ ਬਾਈ ਇੱਕ ਨੰਬਰ ਮਿਲੂ, ਹੱਥ ਵੀ ਨਾ ਲਾਵੇ, ਘਰ ਤੱਕ ਵੀ ਜ਼ਿੰਮੇਵਾਰੀ ਹੋਊਗੀ ਇਹ ਚੀਜ਼ਾਂ ਦੀ।
ਸੌ ਦੀ ਸੌ, ਕਿਉਂਕਿ
ਗੁਰੀ ਆਪਾਂ ਅੱਜ ਥੋੜੀ ਵੇਚਣੇ ਬਾਈ ਯਾਰ, ਚਾਰ ਸਾਲ ਤੈਨੂੰ ਵੀਡੀਓ ਬਣਾਉਂਦਿਆਂ ਨੂੰ ਹੋ ਗਏ ਤੇਰੇ ਸਾਹਮਣੇ। ਬਰਸਾਤੀ ਡੱਡੂ ਵਾਲਾ ਕੰਮ ਥੋੜੀ ਆ ਵੀ ਬਰਸਾਤ ਵੇਲੇ ਨਿਕਲਣਾ।
ਟੌਪ ਤੋਂ ਟੌਪ ਮਿਲੂ ਸਿਸਟਮ ਆ।
ਹਾਂ ਹਾਂ ਬਾਈ ਆਵਾ ਦੱਸ ਵੀ ਦਿੰਦੇ, ਚੱਲ ਕੋਈ ਚੱਕਰ ਨਹੀਂ।
ਇਹਦੇ ਪੈਸੇ ਫਿਰ?
ਜਿਵੇਂ ਇਹ ਕੱਲੀ ਵੱਛੀ ਕਿਸੇ ਨੇ ਲੈਣੀ ਆ, ਜੇ ਤਾਂ ਬਾਈ ਇਕੱਠੀਆਂ ਹੀ ਲੈਣੀ ਹੋਈ ਤਾਂ ਐ ਮੰਨ ਲਾ ਵੀ ਇਹ ਦੋ ਲੱਖ ਦੇ ਭਾਅ ਨੂੰ ਦੇ ਦਿਆਂਗੇ, ਦੋ ਦੋ ਲੱਖ ਦਾ ਭਾਅ।
ਹਾਂਜੀ, ਠੀਕ ਹੈ ਗੱਲ, ਠੀਕ ਹੈ,
ਜਿਵੇਂ ਕੱਲੀ ਆ ਤਾਂ ਦੋ ਪੱਚੀ ਦੀ ਵੱਛੀ ਹੋਊਗੀ, ਜਿਹੜੀ ਇਹ ਆ ਇਹ ਦੇਣੀ ਆ ਹਾਂ ਨਾ ਇੱਕ ਪਚਾਸੀ ਦੀ, ਮੁੱਲ ਜਿੰਨਾ ਮੁੱਲ ਨਹੀਂ ਇਹਨਾਂ ਦੇ ਕਰਦੇ।
ਠੀਕ ਹੈ, ਠੀਕ ਹੈ,
ਆਹ ਵੱਛੀ ਇੱਕ ਪੈਂਹਠ ਦੀ ਹੋਊਗੀ, ਉਹ ਵੱਛੀ ਆ ਵੀਰੇ ਉਹ ਦੋ ਲੱਖ ਤੇ ਪੈਂਤੀ ਹਜ਼ਾਰ ਦੀ ਹੋਊਗੀ।
ਠੀਕ ਹੈ ਜੀ। ਜੇ ਚਾਰੇ ਲੈ ਲੀਆਂ ਫਿਰ ਉਹਦਾ ਪੈਂਤੀ ਡਾ ਦਾਂਗੇ ਫਿਰ।
ਚਾਰੇ ਬਾਈ ਦੋ ਲੱਖ ਦਾ ਭਾਅ ਦੇ ਦਾਂਗੇ ਸਾਰਾ ਬਾਈ।
ਐਵਰੇਜ ਹੋ ਜਾਂਦੀ। ਦੇਖੋ ਹੁਣ ਆਪਾਂ ਇਕੱਠੀਆਂ ਲਈਆਂ, ਇਹਨਾਂ 'ਚ ਤਿੰਨ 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 ਚਾਰ ਚਾਰ ਹਜ਼ਾਰ ਹੀ ਬਚ ਜੇ, ਆਪਾਂ ਨੂੰ ਵੀ ਐ ਹੁੰਦਾ ਵੀ ਰਕਮ ਇਕੱਠੀ ਕੰਮ ਆਉਂਦੀ ਹੈ।
ਠੀਕ ਹੈ। ਹਾਂ, ਇਹ ਇਹ ਗੱਲ ਕਲੀਅਰ ਕਰਦੇ ਹੁਣ, ਜਿਵੇਂ ਉਹਦਾ ਪੈਂਤੀ ਡਾ ਦਾਂਗੇ, ਉਹ ਸੋਚਣਗੇ ਵੀ ਯਾਰ ਬਾਲੀ ਕਮਾਈ ਕਰਦਾ ਪ੍ਰਦੀਪ ਆ।
ਬਾਈ। ਮੈਂ ਕਿਹਾ ਸਾਰੀ ਬਾਈ ਕਮਾਈ ਨਹੀਂ ਕਰਦੇ, ਮੁੱਲ ਆ ਗਏ ਇਹਨਾਂ ਦੇ। ਹੁਣ ਛਾਂਟ ਕੇ ਇਹ ਗਾਵਾਂ ਖੜੀਆਂ ਨੇ, ਹੁਣ ਇਹਨਾਂ ਦੇ ਵਿੱਚੋਂ ਹੁਣ ਆਹ ਵੱਛੀ ਆ ਗਈ, ਹੁਣ ਇਹਦਾ ਇੱਕ ਪਚਾਸੀ ਆ ਗਿਆ, ਪੰਦਰਾਂ ਵੀਹ ਇਹਦੇ ਵਿੱਚ ਹੀ ਵੜ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹੁਣ ਇਹਦਾ ਇੱਕ ਪੈਂਹਠ ਆ ਗਿਆ, ਮੰਨ ਕੇ ਦੇਖ ਲਾ।
ਠੀਕ ਹੈ,
ਹੁਣ ਉਹਦਾ ਦੋ ਪੈਂਤੀ ਹੋ ਗਿਆ, ਇਹਦਾ ਇੱਕ ਪੈਂਹਠ ਹੋ ਗਿਆ, ਇਹਦਾ ਇੱਕ ਪਚਾਸੀ ਹੋ ਗਿਆ, ਪੈਸੇ ਤਾਂ ਇਹਨਾਂ ਦੇ ਵਿੱਚ ਹੀ ਅੜ ਗਏ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ ਵੀ ਦੜੇ 'ਚ ਦੇ ਦਾਂਗੇ।
ਸਮਝ ਗਿਆ ਹੁਣ ਤੂੰ ਗੱਲ? ਆ ਦੋ ਇਹ ਦੋ ਪੱਚੀ ਆ, ਇਹਦਾ ਇੱਕ ਪਚਾਸੀ, ਇਹਦਾ ਇੱਕ ਪੈਂਹਠ ਆ। ਕਹਿਣ ਦਾ ਮਤਲਬ ਵੀ ਐਵਰੇਜ ਬਣ ਜਾਣੀ ਆ।
ਠੀਕ ਹੈ ਗੱਲ, ਓਕੇ।
ਹਾਂ,
ਤੇ ਇਹਦਾ ਕੀ ਸੀਨ ਆ?
ਇਹ ਬਈ ਦੋਂਦੀ ਵੱਛੀ ਆ ਗਈ,
ਇਹ ਆ ਕਿੰਨੇ ਦਿਨ ਕੱਢਦੀ ਆ?
ਇਹ ਵੱਛੀ ਦੇ ਪੰਦਰਾਂ ਦਿਨ ਪੈ ਗੁਰੀ।
ਪੰਦਰਾਂ ਦਿਨ ਪੈਂਡਿੰਗ ਆ।
ਹਾਂ, ਆਪਣੇ ਦਾ ਗੁਰੀ ਆਪਣੀ ਵੀਡੀਓ ਦੇਖੇ ਹੰਬੜਾ ਗਣੀ ਦੇ ਵੀਰ, ਕਈ ਵੀਰ ਨੇ ਇਦਾਂ ਦੇ, ਆਪਣੇ ਕੋਲ ਜਿਹੜੀ ਮਰਜ਼ੀ ਗਾਂ ਆ ਕੇ ਬੰਦਾ ਉਹ ਵੀ ਕਹਦੇ ਵੀ ਅਸੀਂ ਪੰਜ ਹਜ਼ਾਰ ਨਫਾ ਦਿੰਨੇ, ਉਹ ਵੀ ਲੈ ਜੇ, ਆਪਾਂ ਨੂੰ ਕੋਈ ਚੱਕਰ ਨਹੀਂ।
ਹਾਂਜੀ, ਠੀਕ ਆ ਗੱਲ।
ਇਹ ਦੋਂਦੀ ਵੱਛੀ ਆ ਗੁਰੀ, ਪੱਚੀ ਤੋਂ ਤੀਹ ਕਿਲੋ ਦੁੱਧ ਨਾਰਮਲ ਦੇ ਦੂ, ਬਾਹਲੀ ਅਸਲ ਵੱਛੀ ਆ।
ਦੋ ਦੰਦ, ਦਿਨ ਦਿਨ ਕਿੰਨੇ ਦੱਸਿਆ?
ਪੰਦਰਾਂ ਦਿਨ ਬਈ।
ਪੰਦਰਾਂ ਦਿਨ ਪੈਂਡਿੰਗ।
ਚੀਜ਼ ਦੇਖ ਕੈਸੀ ਇਹਦੇ ਇੱਕ ਤੋਂ ਇੱਕ।
ਸਨਮਾਨ ਕਰਨ ਵਾਲਾ ਜਿਹੜੇ ਸੱਜਣ ਨੇ ਇਹ ਚਾਰ ਪੰਜ ਗਾਵਾਂ ਤਿਆਰ ਕਰਕੇ ਇਕੱਠੀ ਤੋਹਫੇ ਚ ਕਰ ਦੇ ਤੈਨੂੰ।
ਹੁਣ ਇਹ ਵੱਛੀ ਦੇ ਦੇ ਗੁਰੀ ਇੱਕ ਪੈਂਤੀ ਦੀ ਭਰਾ, ਮਗਾ ਕਿਹੜਾ ਹੋਰ ਕਮਾ ਦੇ।
ਕਮਾ ਦੇ ਚੋਬਰਾ ਕੇਰਾਂ ਹੋਰ ਓਏ, ਕੇਰਾਂ ਹੋਰ ਕਮਾ ਦੇ ਫਿਰ। ਇਹ ਕਿੰਨੇ ਦੇਵਾਂਗੇ?
ਇਹਦਾ ਵੀ ਗੁਰੀ ਵੀਰੇ ਬੀਮਾ ਕਰਵਾਤਾ ਆਪਾਂ ਨੇ।
ਇੱਕ ਪੈਂਤੀ ਦੀ।
ਹਾਂ ਵੀਰੇ,
ਬੀਮਾ ਇਹਦਾ ਵੀ ਹੋਇਆ ਹੋਇਆ, ਨਾਲ ਬੀਮੇ ਵਾਲਾ ਤਾਂ ਤੁਹਾਨੂੰ ਇੱਕ ਆਫਰ ਜਿਹਾ ਹੀ ਲਾਤਾ ਬਾਈ ਨੇ।
ਬਸ ਬਸ ਪੁੱਤ ਬਸ,
ਹਾਂ ਲੈ ਚੱਲ ਬਾਈ ਕਮਾ ਕੇ। ਦੰਦਾਂ ਚ ਆ ਗਈ ਦੋ ਦੰਦ, ਕਬੂਤਰ ਦਾ ਬੱਚਾ ਹੀ ਆ ਗਿਆ ਚੀਨੇ ਦਾ। ਇਹ ਮਿਲੂਗੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਲੈ ਤੇਰੇ ਨਾਲ ਜੱਸੀ ਗਿਰਲੈਂਡੋ ਖੋਲ ਲਿਆ ਕੇਰਾਂ ਹੋਰ ਨੂੰ ਦਿਖਾਵਾਂ ਸਮਾਰ ਕੇ ਮੈਂ।
ਬੱਚੇ ਨਾਲ ਖੋਲ ਲਿਓ ਉਹਨੂੰ।
ਆ ਗਿਰਲੈਂਡੋ ਲਿਆ ਇੱਕ ਵਾਰੀ ਇੱਧਰਲੇ ਬੰਨੇ। ਨੰਬਰ ਬੋਲੀ ਤੇਰਾ ਬਾਈ।
ਪਚਾਨਵੇਂ ਤਿੰਨ ਸੌ ਅੱਠ ਬਈ ਜ਼ੀਰੋ ਉੱਨੀ ਛਪੰਜਾ ਨੰਬਰ ਦਾ ਬਈ ਮੂੰਹ ਤੇ ਜ਼ਿਆਦਾ ਜਿਹੜੇ ਜਿਹੜੇ ਵੀਰ ਆਉਂਦੇ ਆ।
ਪਚਾਨਵੇਂ ਤਿੰਨ ਸੌ ਅੱਠ।
ਇਹ ਗੱਲ ਹੈਗੀ ਗੁਰੀ ਵੀਰੇ, ਜਿਹੜੇ ਵੀਰ ਨੇ ਨਵਾਂ ਵੀ ਕੰਮ ਸਟਾਰਟ ਕਰਨਾ, ਜਿੱਦਾਂ ਹੁਣ ਆ ਬੱਚੇ ਆਏ ਹੋਏ ਨੇ ਆਪਣੇ ਕੋਲੇ ਚਾਰ ਪੰਜ ਹਨਾ, ਆ ਕੇ ਇੱਕ ਵਾਰ ਨਿਗਾਹ ਮਾਰ ਜੇ।
ਹਾਂਜੀ ਠੀਕ ਹੈ।
ਹੁਣ ਉਹ ਬੱਚੀਆਂ ਜਿਨ੍ਹਾਂ ਨੇ ਪਾਲੀਆਂ ਨੇ ਬਾਈ, ਇੱਕ ਅੱਸੀ ਅੱਸੀ ਹੋਏ ਦਾ ਖਾ ਜਾਂਦਾ ਜਾਨਵਰ ਯਾਰ, ਉਦਾਂ ਦੇ ਜਾਨਵਰ ਹਨਾ।
ਸੱਜਣ ਤਾਂ ਠੀਕ ਹੈ ਗੱਲ ਨਾ। ਸੱਜਣਾ ਨੇ ਤਾਂ ਜਿੰਨਿਆਂ ਕਦੀ ਮੇਰੇ ਨਾਲ ਗੱਲ ਹੋਈ ਆ, ਪੰਜ ਸੱਤ ਨੇ ਤਾਂ ਅਪ੍ਰੈਲ ਚ ਉਤਰਨਾ ਕੈਨੇਡਾ ਤੋਂ, ਪੀ ਆਰ ਨੇ। ਉਹ ਕਹਿੰਦੇ ਜਾਣਾ ਨਹੀਂ ਹੈਗਾ ਮੁੜ ਕੇ ਅਸੀਂ।
ਹਾਂ ਨਹੀਂ ਨਹੀਂ ਜਾਂਦੇ ਨਹੀਂ ਬਾਈ, ਬਹੁਤ ਵੀਰ ਨੇ ਯਾਰ, ਬਹੁਤ ਪਿਆਰਾ ਗੁਰੀ।
ਉਹ ਜਾਂਦੇ ਨਹੀਂ।
ਇਹ ਦੁਨੀਆਦਾਰੀ ਆ, ਨਿੰਦਣ ਵਾਲਿਆਂ ਦਾ ਵੀ ਕੋਈ ਤੋੜਾ ਨਹੀਂ, ਸਰਾਉਣ ਵਾਲਿਆਂ ਦਾ ਕੋਈ ਤੋੜਾ ਨਹੀਂ ਹਨਾ।
ਇੱਥੇ ਬਿੱਲੂ ਯਾਰ ਵਰਗੇ ਵੀ ਬੈਠੇ ਨੇ ਜਿਹੜੇ ਆਪਾਂ ਨੂੰ ਤੋਹਫੇ ਭੇਜਦੇ ਰਹਿੰਦੇ ਨੇ।
ਬਹੁਤ ਬਾਦਸ਼ਾਹ ਬੰਦੇ ਬੈਠੇ ਨੇ ਬਾਈ, ਤੋਹਫੇ ਭੇਜਣ ਵਾਲੇ ਬਹੁਤ ਨੇ, ਇਦਾਂ ਦੇ ਬੰਦੇ ਬੈਠੇ ਨੇ ਬਾਈ।
ਠੀਕ ਹੈ ਗੱਲ। ਆ ਲੈ ਆ ਬਾਈ, ਇਹਦੇ ਨਾਲ ਬੱਚਾ ਕੀ ਆ ਪ੍ਰਦੀਪ?
ਇਹ ਚੌਗੀ ਆ ਗੁਰੀ ਵੀਰੇ, ਇਹਦੇ ਮੇਲ ਆ ਮਗਰ, ਚੌਗੀ ਆ,
ਦੰਦਾਂ 'ਚ ਚਾਰ ਦੰਦ ਆ ਗਿਆ ਨਗੀਨਾ, ਬੱਚੇ ਤੋਂ ਪਰਾਂ ਨਹੀਂ ਜਾਂਦੀ ਇਹ।
ਬੱਚਾ ਹੀ ਆ ਬਾਈ, ਬੜਾ ਟੌਪ ਦਾ, ਜਿਹਨੇ ਅੱਗੇ ਬਰੀਡ ਤਿਆਰ ਕਰਨੀ ਆ। ਬੱਚਾ ਮੂਹਰੇ ਕਰ ਲੈ ਬਾਈ ਵੀਰ, ਲੈ ਪੁੱਤ।
ਹਾਂ ਤੇ ਇੱਕ ਗੱਲ ਆ ਵੀ ਸਾਫ਼ ਬਹੁਤ ਆ ਇਹ, ਥਣ ਲੇਵੇ ਤੋਂ ਲਾ ਲਈਏ, ਬਾਡੀ ਤੋਂ ਲਾ ਲਈਏ, ਹਾਂਜੀ ਸਾਰੀ ਇਹ ਚੀਜ਼ ਕੁਆਲਿਟੀ ਦੀ ਆ ਗਈ।
ਬਾਈ ਮੈਂ ਕਿਹਾ ਜਿਹੜੇ ਵੀਰਾਂ ਤੋਂ ਆਪਾਂ ਲਈ ਆ, ਇਹ ਜਿੱਥੋਂ ਆਪਾਂ ਨੇ ਲਈ ਆ, ਉਹਨਾਂ ਕੋਲ ਇਹੀ ਬਰੀਡ ਆ ਸਰਦਾਰਾਂ ਦੇ। ਹਾਂ
ਕਹਿਣ ਦਾ ਭਾਵ ਮੇਰਾ ਸਾਫ਼ ਐ ਹੈ ਵੀ ਥੱਲੇ 'ਚ ਵੀ ਪੂਰੀਆਂ ਸਫਾਈਆਂ ਨੇ, ਆਰਡਰ ਕੁਆਲਿਟੀ 'ਚ, ਬਾਡੀ 'ਚ ਵੀ ਤੇ ਰੰਗ 'ਚ ਵੀ ਪੂਰੀ ਸਾਫ਼ ਹੈ।
ਬਾਈ, ਇਹ ਬਹੁਤ ਘੱਟ ਚੀਜ਼ ਮਿਲਦੀ ਆ। ਇਹ ਜਿਹੜੇ ਵੀਰ ਮੰਨ ਕੇ ਲੈਣ ਦੇ ਸ਼ੌਕੀਨ ਆ, ਉਹ ਮੰਨ ਕੇ ਮੌਕੇ ਤੇ ਮਿਲਦੀ ਨਹੀਂ, ਉਹ ਜਿੰਨੀ ਮਰਜ਼ੀ ਲੈ ਲੈ।
ਆ ਲੈ ਚੱਲ ਬਈ ਇਹਨੂੰ। ਠੀਕ ਹੈ ਜੀ,
ਇਦਾਂ ਦੀਆਂ ਦਸ ਗਾਵਾਂ ਇਕੱਠੀਆਂ ਮਿਲ ਜਾਣ ਮਹਾਰਾਸ਼ਟਰ ਜਾਂ ਕਿਤੋਂ ਨਾ ਗਾ ਕੇ ਇੱਕ ਮਿੰਟ ਤੋਂ ਪਹਿਲਾਂ, ਪਰ ਹੁੰਦੀਆਂ ਨਹੀਂ ਇਕੱਠੀਆਂ।
ਠੀਕ ਹੈ, ਠੀਕ ਹੈ ਗੱਲ ਵੀ ਰੂਟੀਨ 'ਚ ਇਕੱਠੀਆਂ ਨਹੀਂ ਹੁੰਦੀਆਂ, ਕਹਿਣ ਦਾ ਭਾਵ।
ਹਾਂ ਬਾਈ ਹੁੰਦੀਆਂ, ਹਾਂ
ਤੇ ਬਾਕੀ ਸੱਜਣੋ ਨੰਬਰ ਬਾਈ ਦਾ ਲਗਾਤਾਰ ਚੱਲੂਗਾ ਸਕਰੀਨ ਤੇ।
ਬਾਕੀ ਬਾਈ ਮੋਸਟ Welcome, ਜਿਹੜਾ ਵੀਰ ਆਊ ਕੋਈ ਚੱਕਰ ਨਹੀਂ ਹਨਾ। ਦੇਖ ਚੀਜ਼ ਦੀ ਪੈਸੇ ਪਹਿਲਾਂ ਲੈਣੇ, ਚੀਜ਼ ਦੀ ਹੁਣ ਲਵਾਂਗੇ।
ਠੀਕ ਹੈ ਗੱਲ।
ਹਾਂ, ਇਹ ਚੀਜ਼ ਦਾ ਮੇਰਾ GuRi ਤੇਰੀ ਵੀਡੀਓ ਤੇ ਹੈਗੀ ਆ ਵੀ ਜਿਹੜੇ ਵੀਰ ਵਿੱਚ ਨਾ ਕੰਪੇਅਰ ਕਰਦੇ ਨੇ ਵੀ ਰੇਟ ਰੂਟ ਵਾਲੀਆਂ ਗੱਲਾਂ, ਹੁਣ ਉਹਦੇ ਉਧਰੋਂ ਉਦਾਂ ਦੇ ਬੱਚੇ ਉਹ ਖੀਰੀ ਦੇਖਿਆ ਦੰਦ ਦਿਖਾਈ ਜਾਂਦੇ, ਦੇਖ ਲੈ ਲੈ ਦੇਖ।
ਹਾਂਜੀ, ਆ ਤੋਹਫੇ ਹੀ ਦਿਖਾਤੇ ਤੁਹਾਨੂੰ ਜਮਾ ਐਨ।
ਹਾਂ ਵੀ ਜਿਹੜੇ ਇਦਾਂ ਦੀਆਂ ਹੁਣ ਬੱਚੀਆਂ ਨੇ ਬਾਈ, ਜੇ ਕਿਸੇ ਕੋਲੇ ਹੈਗੀ ਆ ਤਿਆਰ, ਆਪਾਂ ਲੈਣ ਦੇ ਦੋ ਲੱਖ ਦੇ ਗਾਹਕ ਹੈਗੇ ਆ। ਜਿਹੜਾ ਵੀਰ ਕਹਿੰਦੇ ਨੇ ਰੇਟ ਜ਼ਿਆਦੇ ਨੇ, ਆਪਾਂ ਲੈਣ ਦੇ ਵੀ ਇਸ਼ਕਾ।
ਠੀਕ ਹੈ, ਚੰਗੀ ਚੀਜ਼ ਵੇਚਣ ਦੇ ਵੀ ਬਾਅਦ ਚੋਂ ਇੱਛਾ, ਪਹਿਲਾਂ ਖਰੀਦਣੀ ਆਓ।
ਜੇ ਕੋਈ ਕਹਿ ਹਾਂ ਜਦੋਂ ਮਰਜ਼ੀ ਨਹੀਂ, ਕਈ ਵਾਰ ਵੇਚਣ ਵਾਲੇ ਵੀ ਸਾਰੇ ਵੀਰ ਹੁੰਦੇ ਨੇ, ਹੁਣ ਵਿੱਚ ਵੀਡੀਓ ਤੇ ਵਿੱਚ ਬਾਈ ਦੱਸ ਦਿੰਦੇ ਨੇ ਸਾਡੇ ਕੋਲ ਗਾਂ ਬਕਾਊ ਆ ਬਾਈ, ਆਪਾਂ ਲੈਨੇ ਵੀ ਆ ਬਾਈ, ਚੀਜ਼ ਤਾਂ ਲੈਣੀ ਆਪਾਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹੁਣ ਇਦਾਂ ਦੇ ਬੱਚੇ ਬਾਈ ਘਰ ਘਰ ਤਿਆਰ ਨਹੀਂ ਹੁੰਦੇ ਹੈਗੇ।
ਤੇ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ ਇਹਨਾਂ ਤੋਂ, ਜਿਹੜਾ ਵੀ ਤੋਹਫਾ ਤੁਹਾਡੇ ਪਸੰਦ ਪਸੰਦ ਤਾਂ ਸਾਰੀ ਆਉਣੀ ਆ ਤੁਹਾਡੇ। ਬਾਕੀ ਜਿਹੜੇ ਸੱਜਣ ਨੇ ਜਿਹੜੀ ਵੀ ਖਰੀਦਣੀ ਹੋਈ ਸੰਪਰਕ ਬਾਈ ਨਾਲ ਕਰ ਲਿਓ। ਸਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।